ਇਹ ਕਹਾਣੀ ਸਿਰਫ ਇੱਕ ਕੋਮਲ ਦੀ ਨਹੀਂ, ਅਨੇਕਾਂ ਹੀ ਕੁੜੀਆਂ ਦੀ ਹੋ ਸਕਦੀ ਹੈ ਜਿਨ੍ਹਾਂ ਨੇ ਆਪਣੀ ਕਹਾਣੀ ਨੂੰ ਆਪਣੇ ਅੰਦਰ ਹੀ ਦੱਬਿਆ ਹੋਵੇਗਾ।
ਤਾਂ ਮੇਰਾ visa ਚੇਂਜ ਕੀਤਾ ਉਹਨਾਂ ਨੇ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਜਿਹੜਾ ਕਲੀਨਿੰਗ ਕੰਪਨੀ ਦਾ visa ਤੂੰ ਪਾੜ ਦੇ, ਨਹੀਂ ਤਾਂ ਤੈਨੂੰ ਅੱਗੇ ਨਹੀਂ ਜਾਣ ਦੇਣਗੇ ਇਹ, ਮਤਲਬ ਵੀ ਤੈਨੂੰ ਜੇਲ੍ਹ ਹੋ ਜਾਏਗੀ।
ਜੀ।
ਇੱਥੇ ਇੱਕ ਦੋ ਮੁੰਡੇ ਮਿਲੇ, ਉਹਨਾਂ ਨੇ ਮੈਨੂੰ ਦੱਸਿਆ ਵੀ ਤੇਰਾ ਕੋਈ ਪੈਸਾ ਨਹੀਂ ਲੱਗਦਾ, ਦੋ ਲੱਖ ਰੁਪਈਆ ਨਹੀਂ ਲੱਗਦਾ ਜਿਹੜਾ ਆਪਾਂ ਪੇ ਕਰਕੇ ਵੀ ਆਏ ਹਾਂ, ਤੇ ਜਿਹੜਾ ਇਹ ਕੁੜੀਆਂ ਇੱਥੋਂ ਕੀ ਵੇਚਦੀ ਆ ਨਾ, ਸਰੀਰਕ ਸ਼ੋਸ਼ਣ ਵੀ ਕੀਤਾ ਜਾਂਦਾ ਉਹਨਾਂ ਨੇ, ਕਿਉਂਕਿ ਸਾਨੂੰ ਖਰੀਦਿਆ ਹੁੰਦਾ, ਇਹਨਾਂ ਨੇ ਸਾਨੂੰ ਵੇਚਿਆ ਹੁੰਦਾ।
ਓਕੇ। ਹੂੰ। ਉਹ ਇੱਦਾਂ ਦੀਆਂ ਕਿੰਨੀਆਂ ਕੁ ਕੁੜੀਆਂ ਇਹਨਾਂ ਨੇ ਵੇਚੀਆਂ ਹੋਈਆਂ?
ਇਹਨਾਂ ਨੇ ਘੱਟ ਤੋਂ ਘੱਟ ਪੱਚੀ ਤੋਂ ਤੀਹ ਕੁੜੀਆਂ ਵੇਚੀਆਂ।
ਥੱਪੜ ਤੁਹਾਡੇ ਕਿਹਨੇ ਮਾਰਿਆ ਸੀ?
ਉਹ ਅਰਬਨ ਨੇ ਮਾਰਿਆ ਸੀ, ਰਬਾਬ ਸੀ ਜਿਹੜਾ ਮੇਰਾ।
ਜਿਹਦੇ ਤੁਸੀਂ ਘਰ ਵਿੱਚ ਕੰਮ ਕਰਦੇ ਸੀ?
ਹਾਂਜੀ, ਉਹਨਾਂ ਨੇ ਮੇਰੇ ਥੱਪੜ ਮਾਰਿਆ।
ਜੀ। ਤੇ ਜਿਹੜੀ ਇਹ ਤੁਹਾਡੀ ਮਾਮੀ ਜੀ ਕਹਿ ਰਹੇ ਹੋ, ਤੁਹਾਡੀ ਸਕੀ ਮਾਮੀ ਜੀ ਹੈ?
ਹਾਂਜੀ, ਲੁਧਿਆਣਾ ਦੇ।
ਕਿੱਥੋਂ ਦੇ ਰਹਿਣ ਵਾਲੇ ਆ? ਲੁ-
ਜਿਹੜੀ ਮੇਰੀ ਮਾਮੀ ਆ, ਜਿਹੜੇ ਇੰਡੀਆ ਦੀ ਪੇਮੈਂਟ ਆ ਉਹ ਆਪ ਕੋਲੇ ਰੱਖਦੀ ਆ, ਜਿਹੜੀ ਅਰਬਨ ਆ ਸ਼ਬਨਮ, ਉਹ ਉਧਰੋਂ ਉਹਨਾਂ ਤੋਂ ਪੈਸੇ ਲੈਂਦੀ ਹੈਗੀ ਘਰ ਦੇ ਵਿੱਚੋਂ।
ਓਕੇ।
ਨੌ ਸੌ ਦਿਨਾਰ ਕਹਿੰਦੇ ਹੁੰਦੇ ਆ ਉਹ। ਜ਼ਿਆਦਾ ਹੀ ਕੁੱਟਮਾਰ ਕਰਨੀ ਸਟਾਰਟ ਕਰਤੀ।
ਜੀ।
ਮੈਨੂੰ ਖਾਣਾ ਵੀ ਨਹੀਂ ਪੂਰਾ ਦਿੰਦੇ ਸੀਗੇ, ਕੰਮ ਅਠਾਰਾਂ ਅਠਾਰਾਂ ਘੰਟੇ ਕਰਵਾਉਂਦੇ ਸੀਗੇ।
ਹੂੰ।
ਖਾਣਾ ਨਹੀਂ ਮਿਲਦਾ ਬੱਚੇ ਨੂੰ, ਆਪਾਂ ਨੇ ਆਪਾਂ ਮਾਸ ਮੱਛੀ ਨਹੀਂ ਖਾਂਦੇ ਉੱਧਰ ਉਹਨਾਂ ਦਾ ਉਹ, ਬਟ ਕਿ ਉਹਨਾਂ ਨੂੰ ਉੱਥੇ ਉਹੀ ਪ੍ਰੋਵਾਈਡ ਕੀਤਾ ਜਾਂਦਾ ਬੱਚੇ ਨੂੰ। ਉਹਨੂੰ ਉਹ ਘਰ ਵਾਲੇ ਬੁਲਾਉਂਦੇ ਸੀ ਤਾਂ ਉਹ ਵੀ ਮੈਨੂੰ ਕਹਿ ਦਿੰਦੀ ਸੀ ਇਹ ਡਰਾਮੇ ਕਰਦੀ ਆ, ਮਤਲਬ ਕਿ ਉੱਥੇ ਬੱਚੇ ਦੀ ਬਿਮਾਰੀ ਨੂੰ ਡਰਾਮਾ ਦੱਸਿਆ ਜਾਂਦਾ ਹੈ। ਤਾਂ ਮੇਰੇ ਘਰਦਿਆਂ ਨੂੰ ਵੀ ਕਹਿਣ ਲੱਗ ਗਏ ਵੀ ਦੋ ਲੱਖ ਰੁਪਏ ਤੋਂ ਬਿਨਾਂ ਕੁੜੀ ਵਾਪਸ ਨਹੀਂ ਆਊਗੀ। ਮੇਰੇ ਘਰ ਦੀ ਇੰਨੀ ਕੰਡੀਸ਼ਨ ਨਹੀਂ ਸੀ ਕਿ ਮੈਂ ਇਹਨੂੰ ਦੁਬਾਰਾ ਤੋਂ ਦੋ ਲੱਖ ਰੁਪਇਆ ਪੇ ਕਰ ਸਕਦੀ। ਇਹ ਗੱਲ ਕਹੀ, ਜੇ ਤੂੰ ਮੈਂ ਅਭੀ ਕੇ ਹੁਣੇ ਟਿਕਟ ਨਹੀਂ ਲਏਂਗੀ ਤਾਂ ਮੈਂ ਤੈਨੂੰ ਇੱਥੇ ਸੜਕ ਤੇ ਛੱਡ ਦੂੰਗੀ, ਏਅਰਪੋਰਟ ਤੇ ਛੱਡ ਦੂੰਗੀ, ਬਿਠਾ ਦੂੰਗੀ ਏਅਰਪੋਰਟ ਤੇ, ਉਸ ਤੋਂ ਬਾਅਦ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਤੇਰੀ।
ਓਕੇ। ਕਿੰਨੇ ਸਮੇਂ ਬਾਅਦ ਇੱਧਰੋਂ ਜਦੋਂ ਗਏ, ਬਹਿਰੀਨ ਪਹੁੰਚ ਗਏ, ਬਹਿਰੀਨ 'ਚ ਕਿੰਨਾ ਸਮਾਂ ਬਿਤਾਇਆ ਜਦੋਂ ਤੁਸੀਂ ਇਹ ਕਿਹਾ ਕਿ ਮਾਮੀ ਜੀ ਮੈਂ ਵਾਪਸ ਜਾਣਾ?
ਹਾਂਜੀ ਵੀਰੇ। ਹਾਂਜੀ, ਮੈਂ ਇੱਕ ਦਿਨ ਰਹੀ ਸੀ ਉੱਥੇ,
ਇੱਕ ਦਿਨ ਦੇ ਵਿੱਚ ਤੁਸੀਂ ਕੀ ਅਜਿਹਾ ਵੇਖਿਆ ਕਿ ਤੁਹਾਨੂੰ ਵਾਪਸ ਆਉਣ ਦਾ ਲੱਗਿਆ?
ਕਿਉਂਕਿ ਮੈਂ ਕਿ ਡੇਢ ਮਹੀਨੇ ਮੈਂ ਆਲੂ ਦੀ ਸਬਜ਼ੀ ਖਾਧੀ, ਤਾਂ ਮੈਂ ਇੱਕ ਦਿਨ ਉਹਨਾਂ ਤੋਂ ਕਿਹਾ ਵੀ ਮੈਂ ਇੱਕ ਸ਼ਿਮਲਾ ਮਿਰਚ ਲੈ ਲਾਂ, ਬਟ ਉਹਨਾਂ ਨੇ ਇਹ ਗੱਲ ਕਹੀ ਹਾਫ ਪਾਈ, ਇੱਥੇ ਪੈਸੇ ਲੱਗਦੇ ਆ।
ਅੱਛਾ।
ਹਾਂਜੀ, ਆਪਦੇ ਪੈਸੇ, ਮਤਲਬ ਕਿ ਕੁੱਲ ਮਿਲਾ ਕੇ।
ਹਾਫ ਪਾਈ ਮਤਲਬ ਹਾਫ ਕੇਜੀ ਜਾਂ ਇੱਕ ਪੀਸ ਚੋਂ ਅੱਧੀ?
ਹਾਂ, ਨਹੀਂ, ਮਤਲਬ ਕਿ ਇੱਕ ਇਹ, ਹਾਂਜੀ, ਵੀ ਇਹਦੇ ਤੇ ਪੈਸੇ ਲੱਗਦੇ। ਜੋ ਵੀ ਸਾਡਾ ਰਿਲੀਜ਼ਨ ਹੁੰਦਾ, ਆਪਾਂ ਇੱਧਰੋਂ ਸਿੱਖ ਕਮਿਊਨਿਟੀ 'ਚ ਜਾਂਦੇ ਹਾਂ, ਬਟ ਉਧਰ ਰਿਲੀਜ਼ਨ ਚੇਂਜ ਕੀਤਾ ਜਾਂਦਾ, ਉਧਰ ਕ੍ਰਿਸਚਨ ਦੱਸਿਆ ਜਾਂਦਾ। ਸਾਡਾ ਰਿਲੀਜ਼ਨ ਛੁਪਾਇਆ ਜਾਂਦਾ ਇੱਕ ਹਿਸਾਬ ਦਾ।
ਓਕੇ। ਵਿੱਚ ਬੱਚੇ ਨੂੰ ਵੇਚਣ ਦੇ ਲਈ ਉਹਨਾਂ ਨੂੰ ਦੱਸਿਆ ਜਾਂਦਾ ਕਿ ਤੁਹਾਡੀ ਕਮਿਊਨਿਟੀ ਦਾ ਹੈ।
ਹਾਂਜੀ, ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਇਹ ਬੱਚਾ ਸਿੱਖ ਕਮਿਊਨਿਟੀ ਦਾ, ਉਸ ਤੋਂ ਬਾਅਦ ਬੱਚੇ ਨੂੰ ਟੌਰਚਰ ਕੀਤਾ ਜਾਂਦਾ ਹੈ।
ਓਕੇ।
ਹੈਲੋ ਡੈਡੀ, ਇਹ ਲੋਕ ਮੈਨੂੰ ਰੋਜ਼ ਕੁੱਟਦੇ ਆ ਕਿ ਮੈਂ ਬਿਮਾਰ ਆ, ਮੇਰੇ ਤੋਂ ਕੰਮ ਨਹੀਂ ਹੁੰਦਾ। ਇਹ ਰੋਜ਼ ਲੋਕ ਰੋਜ਼ ਮੈਨੂੰ ਕੁੱਟਦੇ ਆ, ਉੱਤੋਂ ਮੇਰੇ ਤੋਂ ਦੋ ਲੱਖ ਰੁਪਈਆ ਮੰਗਦੇ ਆ। ਮੈਂ ਇੱਥੇ ਨਹੀਂ ਰਹਿਣਾ, ਤੁਸੀਂ ਮੈਨੂੰ ਲੈ ਜਾਓ। ਦੇਖ ਮੈਨੂੰ ਇੰਨਾ ਮਾਰਦੇ ਆ, ਵੇਖ ਮੇਰੇ ਵਾਲ ਪੱਟ ਪੱਟ ਕੇ ਕੀ ਹਾਲ ਕੀਤਾ ਇਹਨਾਂ ਨੇ। ਮੈਨੂੰ ਵੈਕਿਊਮ ਦੀਆਂ ਪਾਈਪਾਂ ਨਾਲ ਵੀ ਕੁੱਟਿਆ ਇਹਨਾਂ ਨੇ, ਥੱਪੜਾਂ ਨਾਲ ਵੀ ਬਹੁਤ ਕੁੱਟਿਆ ਇਹਨਾਂ ਨੇ ਮੈਨੂੰ।
ਮੈਨੂੰ ਲੈ ਜਾਓ, ਇਹ ਮੇਰੇ ਤੋਂ ਪੈਸੇ ਮੰਗਦੇ ਆ, ਮੇਰੇ ਕੋਲ ਪੈਸੇ ਹੈ ਨਹੀਂ। ਆਪਾਂ ਨੂੰ ਤੈਨੂੰ ਪਤਾ ਆਪਣੇ ਕੋਲ ਪੈਸੇ ਹੈ ਨਹੀਂ। ਇਹ ਮੈਨੂੰ ਬਹੁਤ ਕੁੱਟਦੇ ਆ ਰੋਜ਼, ਮੈਨੂੰ ਲੈ ਜਾ, ਨਹੀਂ ਮੈਂ ਇੱਥੇ ਮਰ ਜੂੰਗੀ।
ਵੀ ਤੁਹਾਡਾ ਬੱਚਾ ਇੱਥੇ ਆ ਕੇ ਭੱਜ ਜਾਊਗਾ, ਉਹਨੂੰ ਮੁੰਡੇ ਫੋਨ ਕਰਦੇ ਆ, ਤਾਂ ਕਰਕੇ ਇਹ ਕੁੜੀ ਤੁਹਾਡੀ ਉੱਥੇ ਟਿਕਦੀ ਨਹੀਂ। ਜਦੋਂ ਵਾਪਸ ਤੁਸੀਂ ਕੁੜੀ ਬੁਲਾ ਲਈ, ਤੁਹਾਡੀ ਕੁੜੀ ਨੇ ਇੱਥੋਂ ਭੱਜ ਜਾਣਾ। ਫਿਰ ਕੁੜੀ ਦੇ ਘਰ ਦੇ ਉਹਦੀ ਗੱਲ ਸੁਣਨੀ ਛੱਡ ਦਿੰਦੇ ਆ। ਚਲੋ,
ਤੁਹਾਡੀ ਫੈਮਿਲੀ ਨੂੰ ਤੁਹਾਡੇ ਅਫੇਅਰ ਦੀ ਕਹਾਣੀ ਬਣਾ ਕੇ ਦਿਖਾ ਰਹੇ ਸੀ।
ਬਣਾ ਕੇ ਦਿਖਾਈ। ਵਿਦੇਸ਼ ਵਿੱਚ ਸੈੱਟ ਹੋਣਾ ਗਲਤ ਨਹੀਂ, ਬਟ ਐਦਾਂ ਦੇ ਏਜੰਟ ਤੋਂ ਬਚੋ ਜੋ ਕਿ fraud ਕਰਦੇ ਆ ਬੱਚਿਆਂ ਦੇ ਨਾਲ। ਕੁੜੀਆਂ ਨੂੰ ਹਾਊਸਮੇਟ ਦੇ ਵੀਜ਼ੇ ਤੇ ਨਹੀਂ ਭੇਜਣਾ ਚਾਹੀਦਾ। ਅਰਬ ਕੰਟਰੀ ਦੇ ਵਿੱਚ ਤਾਂ ਬਿਲਕੁਲ ਨਹੀਂ ਭੇਜਣਾ ਚਾਹੀਦਾ।
ਹੂੰ।
ਕੁੱਤਿਆਂ ਨਾਲੋਂ ਵੀ ਬੁਰਾ ਸਲੂਕ ਹੁੰਦਾ ਉੱਥੇ ਬੱਚੇ ਨਾਲ।
ਸਤਿ ਸ਼੍ਰੀ ਅਕਾਲ ਜੀ, ਸਫ਼ਰ ਟੈਲੀਵਿਜ਼ਨ ਦੀ ਸਕਰੀਨ ਤੇ ਜੁੜੇ ਹੋਏ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਪਰਮਜੀਤ ਸਿੰਘ। ਦੋਸਤੋ, ਇਸ ਸਮੇਂ ਨਾ ਇੱਕ ਅਜਿਹੀ ਭੈਣ, ਅਜਿਹੀ ਲੜਕੀ ਦੀ ਕਹਾਣੀ ਹੈ ਜੋ ਕੈਮਰੇ ਦੇ ਪਿੱਛੇ ਹੁੰਦੀ ਹੋਈ ਵੀ ਕੈਮਰੇ ਦੇ ਫਰੰਟ ਤੇ ਤੁਹਾਨੂੰ ਇਸ ਤਰ੍ਹਾਂ ਦਾ ਦ੍ਰਿਸ਼ ਦਿਖਾ ਦੇਵੇਗੀ ਜੋ ਪੰਜਾਬ ਦੇ ਮੌਕੇ ਦੇ ਹਾਲਾਤ ਬਣੇ ਹੋਏ ਨੇ। ਸਾਡੇ ਇਹ ਇੱਕ ਦੂਜੇ ਨੂੰ ਦੇਖ ਕੇ ਹੌੜ ਲੱਗੀ ਹੋਈ ਹੈ ਕਿ ਬੱਚੇ ਨੂੰ ਪੰਜਾਬ ਤੋਂ ਬਾਹਰ ਦੇਸ਼ ਵਿਦੇਸ਼ ਵਿੱਚ ਭੇਜ ਦਿੱਤਾ ਜਾਵੇ, ਪਰ ਉੱਥੇ ਜਾ ਕੇ ਹੁੰਦਾ ਕੀ ਹੈ? ਜੇ ਤੁਸੀਂ ਇਹ ਭੈਣ ਦੀ ਜਦੋਂ ਕਹਾਣੀ ਸੁਣੋਗੇ ਤਾਂ ਤੁਹਾਡੇ ਲੂੰ ਕੰਡਾ ਖੜਾ ਹੋ ਜਾਵੇਗਾ ਕਿ ਉੱਥੇ ਸਾਡੇ ਬੱਚਿਆਂ ਨਾਲ ਕਿੱਦਾਂ ਦਾ ਕੁਝ ਵਾਪਰਦਾ, ਕੀ ਕੁਝ ਹੁੰਦਾ ਹੈਗਾ। ਕਿਉਂਕਿ ਬੜੀ ਮੁਸ਼ਕਲ ਦੇ ਨਾਲ ਅਰਬ ਕੰਟਰੀ ਚੋਂ ਮੇਰੇ ਨਾਲ ਬੈਠੇ ਹੋਈ ਕੋਮਲਪ੍ਰੀਤ ਵਾਪਸ ਆਈ ਹੈ। ਸਮਾਂ ਚਾਹੇ ਡੇਢ ਮਹੀਨਾ ਹੀ ਲਾਇਆ ਸੀ, ਪਰ ਡੇਢ ਮਹੀਨੇ ਦੇ ਵਿੱਚ ਜ਼ਿੰਦਗੀ ਵੀਰਾਨ ਕਰਨ ਵਾਲਾ ਸਮਾਂ ਨਿਕਲਿਆ ਗਾ। ਕੋਮਲਪ੍ਰੀਤ ਦੀ ਜ਼ੁਬਾਨੀ ਸਾਰੀ ਕਹਾਣੀ ਸੁਣਦੇ ਆ ਕਿ ਕਿਸ ਤਰ੍ਹਾਂ ਦਾ ਮਾਹੌਲ ਸੀ, ਕਿਸ ਤਰ੍ਹਾਂ ਉਹਨਾਂ ਨੇ visa ਲਵਾਇਆ ਬਾਹਰ ਦਾ ਤੇ ਕਿਵੇਂ ਕਿਵੇਂ ਉੱਥੇ ਜੋ ਉਹਨਾਂ ਨਾਲ ਵਾਪਰਿਆ। ਕੋਮਲਪ੍ਰੀਤ ਜੀ, ਠੀਕ ਹੋ?
ਹਾਂਜੀ।
ਭੈਣੇ, ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ, ਦਿੱਕਤ ਤਾਂ ਨਹੀਂ ਇਸ ਸਮੇਂ ਗੱਲਬਾਤ ਕਰਨ 'ਚ?
ਨਹੀਂ ਵੀਰੇ।
ਜੀ, ਮੈਂ ਹਰ ਤਰ੍ਹਾਂ ਦਾ ਸਵਾਲ ਕਰ ਸਕਦਾ?
ਹਾਂਜੀ ਵੀਰੇ।
ਜੀ ਕੋਮਲ ਜੀ, ਮੈਂ ਚਾਹਾਂਗਾ ਕਿ ਸ਼ੁਰੂਆਤ ਤੋਂ ਜੋ ਤੁਸੀਂ ਆਫ the camera ਮੈਨੂੰ ਕਹਾਣੀ ਦੱਸੀ ਸੀ, ਉਹ ਸ਼ੁਰੂਆਤ ਤੋਂ ਪੂਰੀ ਕਹਾਣੀ ਦੱਸੋ ਕਿ ਜਿਹਨੇ ਤੁਹਾਨੂੰ ਬਾਹਰ ਭੇਜਿਆ ਸੀ ਕੌਣ ਆ ਤੇ ਕਿਵੇਂ ਤੁਹਾਡਾ ਬਾਹਰ ਭੇਜਣ ਦਾ ਜਿਹੜਾ ਮਨ ਬਣਿਆ ਸੀ।
ਹਾਂਜੀ ਵੀਰੇ। ਠੀਕ ਹੈ। ਹੈਲੋ, ਮੇਰਾ ਨਾਮ ਕੋਮਲਪ੍ਰੀਤ ਕੌਰ। ਮੈਨੂੰ ਮੇਰੀ ਸਕੀ ਮਾਮੀ ਨੇ ਬਾਹਰ ਭੇਜਿਆ ਸੀਗਾ, ਜੋ ਕਿ ਮੇਰੇ ਘਰਦਿਆਂ ਨੂੰ ਉਹਨੇ ਝੂਠੀਆਂ ਕਹਾਣੀਆਂ ਬਣਾ ਕੇ ਦੱਸੀਆਂ ਕਿ ਉੱਥੇ ਬਾਹਰ ਜਾ ਕੇ ਬੱਚਾ ਤੁਹਾਡਾ ਖੁਸ਼ ਰਹੇਗਾ, ਘੁੰਮਣ ਫਿਰਨ ਨੂੰ ਉਹਨੂੰ ਲੈ ਕੇ ਜਾਣਗੇ।
ਹੂੰ
ਚਲੋ ਮੇਰੇ ਘਰਦਿਆਂ ਨੂੰ ਲੱਗਿਆ ਵੀ ਬੱਚੇ ਦੀ ਜ਼ਿੰਦਗੀ ਬਣ ਜਾਏਗੀ। ਚਲੋ ਮੇਰੇ ਘਰਦਿਆਂ ਨੇ ਮੈਨੂੰ ਬਾਹਰ ਜਾਣ ਦਾ ਫੈਸਲਾ ਕੀਤਾ, ਭੇਜਣ ਦਾ। ਉਹਨਾਂ ਨੇ, ਮੇਰੀ ਮਾਮੀ ਨੇ ਮੈਨੂੰ ਇੱਕ visa ਦਿੱਤਾ ਕਲੀਨਿੰਗ ਕੰਪਨੀ ਦਾ। ਕਲੀਨਿੰਗ ਕੰਪਨੀ ਦਾ visa ਦੇਣ ਤੋਂ ਬਾਅਦ ਸਤਾਰਾਂ ਸਤੰਬਰ ਨੂੰ ਉਹਨੇ ਮੈਨੂੰ ਮੇਰੀ ਫਲਾਈਟ ਦੇ ਵਿੱਚੋਂ, ਮਤਲਬ ਕਿ ਜਿਹੜੀ ਮੇਰੀ ਫਲਾਈਟ ਸੀ ਉੱਥੇ ਮੈਨੂੰ ਛੱਡਿਆ ਏਅਰਪੋਰਟ 'ਤੇ। ਉਹਨੇ ਮੈਨੂੰ ਕਿਹਾ, ਏਅਰਪੋਰਟ 'ਤੇ ਐਂਟਰ ਕਰਨ ਤੋਂ ਬਾਅਦ ਉਹਨੇ ਮੈਨੂੰ ਹਾਊਸਮੇਟ ਦਾ visa ਦਿੱਤਾ। ਮੇਰਾ visa ਚੇਂਜ ਕੀਤਾ ਉਹਨਾਂ ਨੇ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਜਿਹੜਾ ਕਲੀਨਿੰਗ ਕੰਪਨੀ ਦਾ visa ਤੂੰ ਪਾੜ ਦੇ, ਨਹੀਂ ਤਾਂ ਤੈਨੂੰ ਅੱਗੇ ਨਹੀਂ ਜਾਣ ਦੇਣਗੇ ਇਹ, ਮਤਲਬ ਵੀ ਤੈਨੂੰ ਜੇਲ੍ਹ ਹੋ ਜਾਏਗੀ ਇੱਥੇ।
ਜੀ। ਪੰਜਾਬ ਤੋਂ ਤੁਸੀਂ ਇੱਕ ਕਲੀਨਿੰਗ ਕੰਪਨੀ ਦੇ ਵਿੱਚ ਗਏ ਸੀ, ਉਹ visa ਉੱਥੇ ਪਾੜਨ ਲਈ ਤੁਹਾਨੂੰ ਜਿਨ੍ਹਾਂ ਨੇ ਭੇਜਿਆ ਸੀ ਉਸ ਏਜੰਟ ਨੇ ਕਿਹਾ?
ਯੈਸ। ਉਸ ਏਜੰਟ ਦਾ ਇੱਕ ਬ੍ਰਦਰ ਆ ਅਬਦੁੱਲਾ, ਉਹ ਸਾਨੂੰ ਗਾਈਡ ਕਰਦਾ ਹੁੰਦਾ।
ਜੀ। ਉਹ ਉੱਥੇ ਰਹਿੰਦਾ? ਉੱਥੇ ਰਹਿੰਦਾ ਜਾਂ ਇੱਥੋਂ ਗਾਈਡ ਕਰਦਾ ਸੀ?
ਉਹ ਓਮਾਨ ਓਮਾਨ ਰਹਿੰਦਾ ਉਹ।
ਓਕੇ।
ਹਾਂਜੀ ਵੀਰੇ।
ਜੀ, ਕੰਟੀਨਿਊ।
ਉਹ ਓਮਾਨ ਰਹਿੰਦਾ, ਉਹਨੇ ਸਾਨੂੰ ਉਹ ਸਾਨੂੰ ਗਾਈਡ ਕਰਦਾ। ਉਹ ਉਸ ਤੋਂ ਬਾਅਦ ਉਹਨੇ ਜੋ ਵੀ ਆਪਦੀ ਰਿਕਾਰਡਿੰਗ ਵਗੈਰਾ ਸੀ ਸਾਰੀ ਆਪਦੇ ਵੱਲੋਂ ਡਿਲੀਟ ਕਰ ਦਿੱਤੀ, ਜੋ ਸਾਡੇ ਮੈਸੇਜ ਸੀ ਉਹ ਰਹਿ ਗਏ। ਉਸ ਤੋਂ ਬਾਅਦ ਮੈਂ ਮੈਂ visa ਉਹ ਨਹੀਂ ਪਾੜਿਆ, ਮੈਨੂੰ ਲੱਗਿਆ ਵੀ ਕੋਈ ਵਿੱਚ ਹੈਗਾ ਗੱਲ। ਚਲੋ ਉਸ ਤੋਂ ਬਾਅਦ ਜਾਣ ਤੋਂ ਬਾਅਦ ਜਦੋਂ ਮੈਂ ਅਠਾਰਾਂ ਸਤੰਬਰ ਨੂੰ ਬਹਿਰੀਨ ਦੇ ਵਿੱਚ ਪਹੁੰਚੀ ਤਾਂ ਮੇਰੀ ਕੰਡੀਸ਼ਨ ਕੁਛ ਠੀਕ ਨਹੀਂ ਸੀ। ਉਸ ਤੋਂ ਬਾਅਦ ਮੈਂ ਇਹਨੂੰ ਕਿਹਾ ਵੀ ਮੈਨੂੰ ਮਾਮੀ ਜੀ ਤੁਸੀਂ ਵਾਪਸ ਬੁਲਾ ਲਓ। ਇਹ ਮੇਰੇ ਘਰਦਿਆਂ ਨੂੰ ਕਹਿਣਾ ਸਟਾਰਟ ਕਰਤਾ ਵੀ ਦੋ ਲੱਖ ਰੁਪਈਆ ਦਿਓ, ਜਦ ਕਿ ਪਹਿਲਾਂ ਹੀ ਇਹਨੂੰ ਮੈਂ ਪਹਿਲਾਂ ਚਾਲੀ ਹਜ਼ਾਰ ਰੁਪਈਆ ਦਿੱਤਾ, ਉਸ ਤੋਂ ਬਾਅਦ ਇੱਕ ਲੱਖ ਵੀਹ ਹਜ਼ਾਰ ਰੁਪਈਆ ਮੈਂ ਫੇਰ ਦਿੱਤਾ ਸੀ ਇਹਨੂੰ।
ਜੀ। ਤੁਸੀਂ ਕਿੰਨੇ ਸਮੇਂ ਬਾਅਦ ਇੱਧਰੋਂ ਜਦੋਂ ਗਏ, ਬਹਿਰੀਨ ਪਹੁੰਚ ਗਏ, ਬਹਿਰੀਨ 'ਚ ਕਿੰਨਾ ਸਮਾਂ ਬਿਤਾਇਆ ਜਦੋਂ ਤੁਸੀਂ ਇਹ ਕਿਹਾ ਕਿ ਮਾਮੀ ਜੀ ਮੈਂ ਵਾਪਸ ਜਾਣਾ?
ਹਾਂਜੀ ਵੀਰੇ। ਹਾਂਜੀ। ਮੈਂ ਇੱਕ ਦਿਨ ਰਹੀ ਸੀ ਉੱਥੇ,
ਇੱਕ ਦਿਨ ਦੇ ਵਿੱਚ ਤੁਸੀਂ ਕੀ ਅਜਿਹਾ ਵੇਖਿਆ ਕਿ ਤੁਹਾਨੂੰ ਵਾਪਸ ਆਉਣ ਦਾ ਲੱਗਿਆ?
ਕਿਉਂਕਿ ਮੈਨੂੰ ਪਹਿਲਾਂ ਕਲੀਨਿੰਗ ਕੰਪਨੀ ਦਾ visa ਦਿੱਤਾ ਗਿਆ ਸੀ, ਮੇਰੇ ਨਾਲ ਹਾਊਸਮੇਟ ਦੀ ਗੱਲ ਨਹੀਂ ਕੀਤੀ ਗਈ ਸੀ।
ਹੂੰ।
ਉਸ ਤੋਂ ਬਾਅਦ ਮੈਨੂੰ ਵੀ ਜਦੋਂ ਹਾਊਸਮੇਟ ਦੀ ਗੱਲ ਨਹੀਂ ਕੀਤੀ ਗਈ ਤੇ ਮੈਂ ਅੱਗੋਂ ਇਹਨਾਂ ਨੂੰ ਕਿਹਾ, ਉਹ ਕਹਿੰਦੇ ਇੱਥੇ ਹੀ ਕੰਮ ਕਰਨਾ ਪਊਗਾ ਤੈਨੂੰ।
ਅੱਛਾ।
ਹਾਂਜੀ।
ਤੇ ਜਿਹੜੀ ਇਹ ਤੁਹਾਡੀ ਮਾਮੀ ਜੀ ਕਹਿ ਰਹੇ ਹੋ, ਤੁਹਾਡੀ ਸਕੀ ਮਾਮੀ ਜੀ ਆ?
ਹਾਂਜੀ, ਲੁਧਿਆਣਾ ਦੇ।
ਕਿੱਥੋਂ ਦੇ ਰਹਿਣ ਵਾਲੇ ਆ? ਲੁਧਿਆਣਾ ਦੇ ਰਹਿਣ ਵਾਲੇ ਆ।
ਹਾਂਜੀ।
ਜੀ। ਇੱਕ ਦਿਨ 'ਚ ਤੁਹਾਨੂੰ ਉਹ ਲੱਗਿਆ ਕਿ ਮੇਰੇ ਨਾਲ fraud ਹੋ ਰਿਹਾ, ਤੁਹਾਨੂੰ ਫੀਲ ਹੋਇਆ ਉਦੋਂ?
ਹਾਂਜੀ।
ਜੀ, ਉਸ ਤੋਂ ਬਾਅਦ ਫਿਰ ਕੀ ਕਹਾਣੀ ਹੋਈ?
ਉਸ ਤੋਂ ਬਾਅਦ ਜਦੋਂ ਮੈਨੂੰ ਕਿਹਾ, ਉਸ ਤੋਂ ਬਾਅਦ ਇਹਨੇ ਮੈਨੂੰ ਕਿਹਾ ਵੀ ਚੱਲ ਕੋਈ ਗੱਲ ਨਹੀਂ, ਤੈਨੂੰ ਇਹ ਗੱਲ ਠੀਕ ਨਹੀਂ ਬੈਠਾ, ਅਸੀਂ ਤੇਰਾ ਘਰ ਚੇਂਜ ਕਰ ਦਿਆਂਗੇ।
ਜੀ।
ਚਾਰ ਦਿਨ ਇਹਨਾਂ ਨੇ ਮੈਨੂੰ ਐਵੇਂ ਹੀ ਲਮਕਾਇਆ ਉੱਥੇ। ਤਾਂ ਮੇਰੇ ਘਰਦਿਆਂ ਨੂੰ ਵੀ ਕਹਿਣ ਲੱਗ ਗਏ ਵੀ ਦੋ ਲੱਖ ਰੁਪਏ ਤੋਂ ਬਿਨਾਂ ਕੁੜੀ ਵਾਪਸ ਨਹੀਂ ਆਊਗੀ। ਮੇਰੇ ਘਰ ਦੀ ਇੰਨੀ ਕੰਡੀਸ਼ਨ ਨਹੀਂ ਸੀ ਕਿ ਮੈਂ ਇਹਨੂੰ ਦੁਬਾਰਾ ਤੋਂ ਦੋ ਲੱਖ ਰੁਪਈਆ ਪੇ ਕਰ ਸਕਦੀ। ਉਸ ਤੋਂ ਬਾਅਦ ਇਹਨੇ ਮੇਰਾ ਘਰ ਚੇਂਜ ਕਰਤਾ, ਕਹਿੰਦੀ ਇੱਥੇ ਛੋਟਾ ਘਰ ਆ, ਤੈਨੂੰ ਕੰਮ ਕਰਨ 'ਚ ਦਿੱਕਤ ਨਹੀਂ ਆਊਗੀ। ਉਸ ਤੋਂ ਬਾਅਦ ਮੈਂ ਇਹਨੇ ਮੈਨੂੰ ਮਹੀਨਾ ਕਹਿੰਦੀ ਤੂੰ ਵੀਹ ਦਿਨ ਰੱਖ ਲੈ ਲਾ, ਰੱਖ ਲਾ ਆਪਦੇ ਕੋਲ, ਇੱਥੇ ਰਹਿ ਲਾ, ਮੈਂ ਤੈਨੂੰ ਲੈ ਜਾਵਾਂਗੀ ਵਾਪਸ। ਵੀਹ ਦਿਨ ਵੀ ਬੀਤ ਗਏ, ਇਹਨੇ ਮੈਨੂੰ ਕਿਹਾ ਤੂੰ ਸੈਲਰੀ ਲੈ ਲਾ ਆਪਦੀ, ਉਸ ਤੋਂ ਬਾਅਦ ਮੈਂ ਤੈਨੂੰ ਲੈ ਜਾਊਂਗੀ। ਚਲੋ ਮੈਂ ਸੈਲਰੀ ਲੈ ਲਈ। ਇਹਨੇ ਮੈਨੂੰ ਸਾਢੇ ਚੌਵੀ ਹਜ਼ਾਰ ਰੁਪਏ ਸੈਲਰੀ ਕਰਕੇ ਭੇਜਿਆ ਸੀ, ਜਦ ਕਿ ਮੈਨੂੰ ਉੱਨੀ ਹਜ਼ਾਰ ਰੁਪਏ ਸੈਲਰੀ ਪ੍ਰੋਵਾਈਡ ਹੋਈ ਉੱਥੋਂ ਦਿੱਤੀ ਗਈ।
ਇੱਕ ਮਹੀਨੇ ਹੀ ਤੁਹਾਨੂੰ ਸੈਲਰੀ ਦਿੱਤੀ ਗਈ? ਹੂੰ।
ਸੈਲਰੀ ਪ੍ਰੋਵਾਈਡ ਕੀਤੀ। ਜਦ ਮੈਨੂੰ ਕਿਹਾ ਵੀ, ਮੈਂ ਕਿਹਾ ਵੀ ਮੈਨੂੰ ਇੰਨੀ ਸੈਲਰੀ ਦੇ ਵਿੱਚ ਨਹੀਂ ਗੱਲ ਕੀਤੀ ਸੀ। ਇਹ ਕਹਿੰਦੀ ਤੂੰ ਸੈਲਰੀ ਵਾਪਸ ਕਰ ਦੇ। ਮੈਂ ਕਿਹਾ ਵੀ ਮੈਂ ਸੈਲਰੀ ਵਾਪਸ ਕਿਉਂ ਕਰਾਂ, ਤੁਸੀਂ ਮੈਨੂੰ ਉਹਨਾਂ ਨੂੰ ਕਹਿ ਕੇ ਜਿੰਨੀ ਸੈਲਰੀ 'ਚ ਤੁਸੀਂ ਗੱਲ ਕੀਤੀ ਹੈ ਤੁਸੀਂ ਮੈਨੂੰ ਉਨੀ ਸੈਲਰੀ ਪ੍ਰੋਵਾਈਡ ਕਰਵਾਓ। ਇਹਨੇ ਮੇਰੀ ਗੱਲ ਨਹੀਂ ਸੁਣੀ। ਉਸ ਤੋਂ ਬਾਅਦ ਤਾਂ ਫਿਰ ਵੀ ਮੇਰੇ ਘਰਦਿਆਂ ਨੂੰ ਫਿਰ ਇਹ ਕਰਦੀ ਆ ਵੀ ਜਦੋਂ ਕੁੜੀਆਂ ਉੱਥੇ ਰੌਲਾ ਪਾਉਂਦੀਆਂ, ਫਿਰ ਇਹ ਕੁੜੀਆਂ ਦੇ ਘਰਦਿਆਂ ਨੂੰ ਕਹਿਣ ਲੱਗ ਜਾਂਦੀ ਆ ਵੀ ਤੁਹਾਡਾ ਬੱਚਾ ਇੱਥੇ ਆ ਕੇ ਭੱਜ ਜਾਊਗਾ, ਉਹਨੂੰ ਮੁੰਡੇ ਫੋਨ ਕਰਦੇ ਆ, ਤਾਂ ਕਰਕੇ ਇਹ ਕੁੜੀ ਤੁਹਾਡੀ ਉੱਥੇ ਟਿਕਦੀ ਨਹੀਂ, ਜਦੋਂ ਵਾਪਸ ਤੁਸੀਂ ਕੁੜੀ ਬੁਲਾ ਲਈ ਤੁਹਾਡੀ ਕੁੜੀ ਨੇ ਇੱਥੋਂ ਭੱਜ ਜਾਣਾ। ਫਿਰ ਕੁੜੀ ਦੇ ਘਰ ਦੇ ਉਹਦੀ ਗੱਲ ਸੁਣਨੀ ਛੱਡ ਦਿੰਦੇ ਆ। ਚਲੋ
ਤੁਹਾਡੀ ਫੈਮਿਲੀ ਨੂੰ ਤੁਹਾਡੇ ਅਫੇਅਰ ਦੀ ਕਹਾਣੀ ਬਣਾ ਕੇ ਦਿਖਾ ਰਹੇ ਸੀ?
ਬਣਾ ਕੇ ਦਿਖਾਈ ਇਹਨਾਂ ਨੇ। ਓਕੇ, ਤੇ ਮੈਂ ਮੇਰੇ ਘਰਦਿਆਂ ਨੇ ਮੈਨੂੰ ਨਹੀਂ ਦੱਸਿਆ ਕਿਉਂਕਿ ਮੇਰੇ ਘਰਦਿਆਂ ਨੂੰ ਮੇਰੇ ਤੇ ਯਕੀਨ ਸੀ।
ਜੀ।
ਠੀਕ ਆ। ਤੇ ਇਨ ਉਸ ਤੋਂ ਬਾਅਦ ਇਹਨੇ ਕੀ ਕੀਤਾ, ਜਦੋਂ ਫਿਰ ਮੈਨੂੰ ਉਹਨਾਂ ਨੇ ਮੈਂ ਕੰਮ ਕਰਨਾ ਛੱਡਤਾ, ਮੈਂ ਬਿਮਾਰ ਹੋ ਗਈ। ਬਿਮਾਰ ਹੋ ਗਈ, ਮੇਰੇ ਤੋਂ ਅਠਾਰਾਂ ਅਠਾਰਾਂ ਘੰਟੇ ਕੰਮ ਕਰਾਉਂਦੇ, ਮੇਰੀ ਕੰਡੀਸ਼ਨ ਨਹੀਂ ਸੀ ਕਿ ਮੈਂ ਅਠਾਰਾਂ ਘੰਟੇ ਕੰਮ ਕਰ ਸਕਾਂ ਬਿਨਾਂ ਕੋਈ ਰੈਸਟ ਤੋਂ। ਮੈਂ ਬਿਮਾਰ ਹੋ ਗਈ, ਉਹਨਾਂ ਨੇ ਮੇਰੇ ਇੱਕ ਦਿਨ ਥੱਪੜ ਮਾਰਿਆ। ਉਸ ਤੋਂ ਬਾਅਦ ਜਦੋਂ ਮੈਂ ਘਰੇ ਆਪਦੇ ਦੱਸਿਆ, ਮਾਮੀ ਨੂੰ ਦੱਸਿਆ ਆਪਦੀ ਨੂੰ, ਉਹ ਕਹਿੰਦੀ ਤੇਰੇ ਥੱਪੜ ਨਹੀਂ ਮਾਰਿਆ।
ਉਹਨੇ ਉਹ ਅਰਬਨ ਨੇ ਮਾਰਿਆ ਸੀ, ਰਬਾਬ ਸੀ ਜਿਹੜਾ ਮੇਰਾ।
ਥੱਪੜ ਤੁਹਾਡੇ ਕਿਹਨੇ ਮਾਰਿਆ ਸੀ? ਜਿਹਦੇ ਤੁਸੀਂ ਘਰ ਵਿੱਚ ਕੰਮ ਕਰਦੇ ਸੀ?
ਹਾਂਜੀ, ਉਹਨਾਂ ਨੇ ਮੇਰੇ ਥੱਪੜ ਮਾਰਿਆ।
ਜੀ।
ਮੈਂ ਕਿਹਾ ਵੀ ਮੈਂ ਕੰਮ ਨਹੀਂ ਕਰਨਾ, ਇਹਨਾਂ ਨੇ ਮੇਰੇ ਥੱਪੜ ਮਾਰਿਆ। ਕਹਿੰਦੀ ਨਹੀਂ, ਇਹ ਨਹੀਂ ਹੋ ਸਕਦਾ, ਤੈਨੂੰ ਕੰਮ ਕਰਨਾ ਹੀ ਪੈਣਾ, ਨਹੀਂ ਤੂੰ ਦੋ ਲੱਖ ਰੁਪਈਆ ਦੇ। ਮੈਂ ਕਿਹਾ ਮੇਰੇ ਕੋਲ ਦੋ ਲੱਖ ਰੁਪਈਆ ਹੈ ਨਹੀਂ। ਜਦ ਕਿ ਇੱਥੋਂ ਮੈਨੂੰ ਆਸ-ਪਾਸ ਦੇ ਇੱਕ ਦੋ ਮੁੰਡੇ ਮਿਲੇ, ਉਹਨਾਂ ਨੇ ਮੈਨੂੰ ਦੱਸਿਆ ਵੀ ਤੇਰਾ ਕੋਈ ਪੈਸਾ ਨਹੀਂ ਲੱਗਦਾ, ਦੋ ਲੱਖ ਰੁਪਈਆ ਨਹੀਂ ਲੱਗਦਾ ਜਿਹੜਾ ਆਪਾਂ ਪੇ ਕਰਕੇ ਵੀ ਆਏ ਹਾਂ, ਤੇ ਜਿਹੜਾ ਇਹ ਕੁੜੀਆਂ ਇੱਥੋਂ ਕੀ ਵੇਚਦੀ ਆ।
ਆਸ-ਪਾਸ ਦੇ ਜਿਹੜੇ ਤੁਸੀਂ ਸਰਕਲ 'ਚ ਆਏ, ਉਹ ਕਿਵੇਂ ਸਰਕਲ 'ਚ ਲਿਆਂਦੇ ਸੀ?
ਉਹ ਘਰਦਿਆਂ ਨੇ ਮੈਨੂੰ ਵੀ ਨੰਬਰ ਦਿੱਤਾ ਸੀ ਉਹਨਾਂ ਦਾ ਜਦੋਂ, ਹਾਂਜੀ, ਇਹਨਾਂ ਨੇ ਪ੍ਰੋਵਾਈਡ ਕੀਤਾ ਸੀ ਮੈਨੂੰ ਨੰਬਰ।
ਹੂੰ, ਇੱਥੋਂ ਇਹਨਾਂ ਨੇ ਪ੍ਰੋਵਾਈਡ ਕਰਵਾਏ ਸੀ।
ਇੱਥੋਂ ਸੀਗੇ ਵੀਰੇ, ਉਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ, ਮੈਨੂੰ ਇੱਥੋਂ ਆਪਦੇ ਕੋਲ ਰੱਖਿਆ।
ਹੂੰ।
ਮਤਲਬ ਕਿ ਉਹਨਾਂ ਨੇ ਚਾਰ ਦਿਨ ਜਦੋਂ ਇਹਨਾਂ ਨੇ ਮੈਨੂੰ ਬਾਹਰ ਕੱਢਤਾ ਸੀਗੇ, ਇਹਨਾਂ ਨੇ ਮੈਨੂੰ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਜਦੋਂ ਮੇਰੇ ਕੋਲ ਪੈਸੇ ਨਹੀਂ ਸੀਗੇ, ਇਹਨੇ ਮੈਨੂੰ ਪਤਾ ਲੱਗਿਆ, ਮੈਂ ਇਹਨਾਂ ਨੂੰ ਕਿਹਾ ਵੀ ਮੇਰੇ ਤੋਂ ਪੈ- ਫਿਰ ਇਹ ਮੈਨੂੰ ਧਮਕੀਆਂ ਦੇਣ ਲੱਗੀ, ਤੈਨੂੰ ਜੇਲ੍ਹ ਹੋ ਜਾਊਗੀ ਜੇ ਤੂੰ ਪੈਸੇ ਨਾ ਭਰੇ ਤਾਂ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਜੇਲ੍ਹ ਹੋ ਜਾਊਗੀ।
ਹੂੰ।
ਉਸ ਤੋਂ ਬਾਅਦ ਚਲੋ ਉਹਨਾਂ ਨੇ ਫਿਰ ਮੈਨੂੰ ਜ਼ਿਆਦਾ ਹੀ ਕੁੱਟਮਾਰ ਕਰਨੀ ਸਟਾਰਟ ਕਰਤੀ।
ਜੀ।
ਮੈਨੂੰ ਖਾਣਾ ਵੀ ਨਹੀਂ ਪੂਰਾ ਦਿੰਦੇ ਸੀਗੇ, ਕੰਮ ਅਠਾਰਾਂ ਅਠਾਰਾਂ ਘੰਟੇ ਕਰਵਾਉਂਦੇ ਸੀਗੇ, ਖਾਣਾ ਨਹੀਂ ਮਿਲਦਾ ਬੱਚੇ ਨੂੰ।
ਹੂੰ।
ਆਪਾਂ ਨੇ ਆਪਾਂ ਮਾਸ ਮੱਛੀ ਨਹੀਂ ਖਾਂਦੇ ਉੱਧਰ ਉਹਨਾਂ ਦਾ ਉਹ, ਬਟ ਕਿ ਉਹਨਾਂ ਨੂੰ ਉੱਥੇ ਉਹੀ ਪ੍ਰੋਵਾਈਡ ਕੀਤਾ ਜਾਂਦਾ ਬੱਚੇ ਨੂੰ, ਕੋਈ ਵੱਖਰਾ ਖਾਣਾ ਨਹੀਂ।
ਜ਼ਬਰਦਸਤੀ ਮਾਸ ਮੱਟੀ ਖਵਾਇਆ ਜਾਂਦਾ।
ਹਾਂਜੀ, ਕੋਈ ਵੱਖਰਾ ਖਾਣਾ ਨਹੀਂ ਦਿੱਤਾ ਜਾਂਦਾ ਉਹਨਾਂ ਨੂੰ।
ਓਕੇ।
ਹਾਂਜੀ, ਜਦ ਕਿ ਮੈਂ ਉਹਨਾਂ ਨੂੰ ਬੋਲਿਆ ਕਿ ਮੈਂ ਨਹੀਂ ਖਾਊਂਗੀ ਤਾਂ ਮੈਂ ਡੇਢ ਮਹੀਨਾ ਉਹਨਾਂ ਨੇ ਮੈਨੂੰ ਸਿਰਫ ਆਲੂ ਦੀ ਸਬਜ਼ੀ ਹੀ ਦਿੱਤੀ, ਅਦਰਵਾਈਜ਼ ਹੋਰ ਕੋਈ ਸਬਜ਼ੀ ਨਹੀਂ ਦਿੱਤੀ।
ਜੀ। ਜਿਹੜਾ ਤੁਹਾਡਾ ਸੀਟਿੰਗ ਏਰੀਆ ਹੁੰਦਾ ਸੀ, ਰਹਿਣ ਵਾਲਾ, ਰੈਸਟ ਵਾਲਾ, ਉਹ ਏਰੀਆ ਕਿੱਦਾਂ ਦਾ ਮਿਲਦਾ?
ਹਾਂਜੀ ਹਾਂਜੀ, ਉਹ ਏਰੀਆ ਮਤਲਬ ਕਿ ਕੁਝ ਕੁਝ ਲੋਕਾਂ ਨੂੰ ਹੀ ਸਹੀ ਮਿਲਦਾ, ਕੁਝ ਕੁੜੀਆਂ ਨੂੰ, ਮਤਲਬ ਅਦਰਵਾਈਜ਼ ਮੇਰਾ ਠੀਕ ਸੀ ਥੋੜ੍ਹਾ ਜਿਹਾ।
ਸਹੀ ਕਿੰਨਾਂ ਨੂੰ ਮਿਲਦਾ ਤੇ ਨਾ ਸਹੀ ਮਿਲਣ ਦਾ ਕਾਰਨ ਕੀ ਲੱਗਦਾ?
ਸਹੀ ਮਿਲਣ ਦਾ ਕਾਰਨ ਕਿ ਜਿਹੜਾ ਤਾਂ ਮੈਂ ਪਹਿਲੇ ਘਰੇ ਰਹੀ ਸੀਗੀ, ਉਹਨਾਂ ਦੇ ਤਾਂ ਮੈਨੂੰ ਮਤਲਬ ਕਿ ਆਪਦਾ ਹੀ ਏ ਹੋਰ ਹੀ ਗੰਦਾ ਜਿਹਾ ਏਰੀਆ ਪ੍ਰੋਵਾਈਡ ਕੀਤਾ ਸੀ ਉਹਨਾਂ ਨੇ ਮੈਨੂੰ, ਮਤਲਬ ਕਿ ਕੁਛ ਉਹਨਾਂ ਦੇ ਆਪਦੇ ਕੱਪੜੇ ਕੁੱਪੜੇ ਜੇ, ਮਤਲਬ ਕਿ ਕੰਫਰਟੇਬਲ ਨਹੀਂ ਸੀਗਾ ਮੇਰੇ ਲਈ ਕੁਛ ਵੀ ਉੱਥੇ।
ਹੂੰ।
ਉਸ ਤੋਂ ਬਾਅਦ ਜਦੋਂ ਮੇਰਾ ਨੈਕਸਟ ਘਰ ਸੀ ਉਹਨਾਂ ਦਾ, ਉਹਦੇ 'ਚ ਮੈਨੂੰ ਥੋੜ੍ਹਾ ਜਿਹਾ ਠੀਕ ਏਰੀਆ ਪ੍ਰੋਵਾਈਡ ਕੀਤਾ ਉਹਨਾਂ ਨੇ, ਅਤੇ ਰੈਸਟ ਤਾਂ ਰਾਤ ਨੂੰ ਮਿਲਦੀ ਸੀ ਉੱਥੇ, ਅਦਰਵਾਈਜ਼ ਤਾਂ ਕੋਈ ਰੈਸਟ ਨਹੀਂ ਹੁੰਦੀ ਗੀ ਉੱਥੇ, ਕੋਈ ਛੁੱਟੀ ਨਹੀਂ ਹੁੰਦੀ ਉੱਥੇ।
ਹੂੰ। ਜੀ। ਛੁੱਟੀਆਂ ਕਿੰਨੀਆਂ ਹੁੰਦੀਆਂ ਸੀ? ਕੋਈ ਛੁੱਟੀ ਨਹੀਂ, ਕੋਈ ਰੈਸਟ ਨਹੀਂ, ਅਠਾਰਾਂ ਘੰਟੇ ਕੰਮ ਕਰਨਾ ਸਿਰਫ।
ਨਹੀਂ, ਨੋ। ਕੰਮ ਕਰਨਾ।
ਜੀ। ਤੇ ਟੌਰਚਰ ਕਿਆ ਸਿਰਫ ਥੱਪੜ ਮਾਰਨਾ ਟੌਰਚਰ ਕੀਤਾ ਜਾਂ ਹੋਰ ਕਿਸੇ ਤਰੀਕੇ ਨਾਲ ਵੀ ਟੌਰਚਰ ਕੀਤਾ ਗਿਆ?
ਨਹੀਂ ਜੀ, ਉੱਥੇ ਕੁੜੀਆਂ ਨਾਲ ਸਰੀਰਕ ਸ਼ੋਸ਼ਣ ਵੀ ਕੀਤਾ ਜਾਂਦਾ ਉਹਨਾਂ ਨੇ, ਕਿਉਂਕਿ ਸਾਨੂੰ ਖਰੀਦਿਆ ਹੁੰਦਾ ਗਾ, ਇਹਨਾਂ ਨੇ ਸਾਨੂੰ ਵੇਚਿਆ ਹੁੰਦਾ।
ਓਕੇ। ਹੂੰ। ਉਹ ਉਹਨਾਂ ਨੇ ਤੁਹਾਨੂੰ ਇਹ ਸ਼ਬਦ ਵਰਤੇ ਵੀ ਸੱਤਾ ਤੁਹਾਨੂੰ ਤਾਂ ਵੇਚਿਆ ਗਿਆ?
ਹਾਂਜੀ, ਉਹ ਆਪਦੀ ਅਮਾਊਂਟ ਦੱਸਦੇ ਆ ਉਹ ਵੀ ਅਸੀਂ ਤੁਹਾਨੂੰ ਇੰਨੀ ਅਮਾਊਂਟ ਦੇ ਵਿੱਚ ਇੱਥੇ ਲੈ ਕੇ ਆਂਦਾ।
ਹੂੰ।
ਇੱਧਰੋਂ ਜਿਹੜੀ ਮੇਰੀ ਮਾਮੀ ਆ, ਜਿਹੜੇ ਇੰਡੀਆ ਦੀ ਪੇਮੈਂਟ ਆ ਉਹ ਆਪ ਕੋਲੇ ਰੱਖਦੀ ਆ, ਜਿਹੜੀ ਅਰਬਨ ਆ ਸ਼ਬਨਮ, ਉਹ ਉੱਧਰੋਂ ਉਹਨਾਂ ਤੋਂ ਪੈਸੇ ਲੈਂਦੀ ਹੈਗੀ ਘਰ ਦੇ ਵਿੱਚੋਂ।
ਓਕੇ।
ਨੌ ਸੌ ਦਿਨਾਰ ਕਹਿੰਦੇ ਹੁੰਦੇ ਆ ਉਹ ਵੀ ਅਸੀਂ ਤੁਹਾਨੂੰ ਨੌ ਸੌ।
ਇਹ ਦੋਨੋਂ ਪਾਸੇ ਪ ਪੈਸੇ ਲੈਂਦੇ ਆ, ਜਿਨ੍ਹਾਂ ਨੇ ਤੁਹਾਨੂੰ ਭੇਜੇ ਉਹਨਾਂ ਤੋਂ ਵੀ ਲੈਂਦੀ ਆ ਤੇ
ਹਾਂਜੀ, ਜਿਹੜੇ ਇੰਡੀਆ ਵਾਲੇ ਆ, ਉਹ ਸਾਡੇ ਤੋਂ ਪੈਸੇ ਲੈਂਦੇ ਹੈਗੇ, ਜਿਹੜੀ ਅਰਬਨ ਆ ਸ਼ਬਨਮ ਏਜੰਟ ਆ ਜਿਹੜੀ, ਉਹ ਉਹ ਘਰ ਵਾਲਿਆਂ ਤੋਂ ਪੈਸੇ ਲੈਂਦੀ ਆ।
ਹੂੰ। ਜਿਹੜੇ ਉੱਧਰਲਾ ਏਜੰਟ ਤੇ ਇਹਨਾਂ ਦਾ ਏਜੰਟ ਕੋਈ ਰਿਸ਼ਤੇਦਾਰ ਆ?
ਇਹ ਨਹੀਂ ਪਤਾ, ਬਟ ਇਹਨਾਂ ਦਾ ਲਿੰਕ ਹੈਗਾ ਕੋਈ, ਇਹ ਇੱਧਰੋਂ ਕੁੜੀਆਂ ਲੱਭ ਕੇ ਦਿੰਦੀ ਆ ਉਹਨੂੰ।
ਹੂੰ। ਓਕੇ।
ਇਹਨਾਂ ਦੀ ਭੈਣ ਆ ਇੱਕ।
ਇਹ ਸ਼ਬਨਮ ਨੂੰ ਅਹ, ਕੁੜੀਆਂ ਦੇਣੀਆਂ, ਸ਼ਬਨਮ ਅੱਗੇ ਕੁੜੀਆਂ ਵੇਚਦੀ ਹੈ।
ਹਾਂਜੀ।
ਜੀ, ਇੱਦਾਂ ਦੀਆਂ ਕਿੰਨੀਆਂ ਕੁ ਕੁੜੀਆਂ ਇਹਨਾਂ ਨੇ ਵੇਚੀਆਂ ਹੋਈਆਂ?
ਇਹਨਾਂ ਨੇ ਘੱਟ ਤੋਂ ਘੱਟ ਪੱਚੀ ਤੋਂ ਤੀਹ ਕੁੜੀਆਂ ਵੇਚੀਆਂ।
ਇਹ ਦੋ ਮਹੀਨਿਆਂ ਦੇ ਵਿੱਚ?
ਹਾਂਜੀ, ਨਹੀਂ, ਇਹ ਦੋ ਮਹੀਨਿਆਂ ਦੇ ਵਿੱਚ ਨਹੀਂ, ਇਹ ਦੋ ਮਹੀਨਿਆਂ ਦੇ ਵਿੱਚ ਇਹਨਾਂ ਨੇ ਪੰਜ ਤੋਂ ਸੱਤ ਕੁੜੀਆਂ ਭੇਜ ਦਿੱਤੀਆਂ ਹੋਣਗੀਆਂ।
ਹੂੰ। ਓਕੇ।
ਹਾਂਜੀ।
ਜਿਹੜੀ ਤੁਸੀਂ ਪੱਚੀ ਤੋਂ ਤੀਹ ਦੀ ਗਿਣਤੀ ਕਹਿ ਰਹੇ ਹੋ, ਤੁਸੀਂ ਕਿੰਨੇ ਸਮੇਂ ਦੀ ਕਹਿ ਰਹੇ ਹੋ?
ਮੈਂ ਅਠਾਰਾਂ ਸਤੰਬਰ ਤੋਂ।
ਅਠਾਰਾਂ ਸਤੰਬਰ ਤੋਂ ਦੋ ਹਜ਼ਾਰ ਚੌਵੀ ਦੀ?
ਹਾਂਜੀ। ਹਾਂਜੀ, ਦੋ ਹਜ਼ਾਰ ਚੌਵੀ।
ਜੀ।
ਹਾਂਜੀ।
ਇਹਦੇ ਵਿੱਚ ਪੱਚੀ ਤੀਹ ਕੁੜੀਆਂ ਗਈਆਂ ਜਿਨ੍ਹਾਂ ਦੇ ਨਾਲ ਇਦਾਂ ਦੀਆਂ ਘਿਨਾਉਣੀਆਂ ਹਰਕਤਾਂ ਕੀਤੀਆਂ ਜਾਂਦੀਆਂ।
ਉਹ ਕੀਤੀਆਂ ਜਾਂਦੀਆਂ। ਮੇਰੇ ਨਾਲ ਕੁੜੀ ਇੱਕ ਗਈ ਸੀ ਸੁੱਖ, ਬਸ ਮੈਨੂੰ ਉਹਦਾ ਲਿੰਕ ਪਤਾ ਹੈ।
ਹੂੰ ਹੂੰ।
ਉਹ ਵੀ ਕੁਛ ਕੁ ਗੱਲਾਂ ਕਰਕੇ ਉਹ ਵੀ ਵਾਪਸ ਆ ਗਈ ਹੈ ਮੈਨੂੰ ਲੱਗਦਾ।
ਸ- ਸਹੀ ਸਲਾਮਤ ਘਰ ਆ ਗਈ?
ਹਾਂਜੀ, ਕਿਉਂਕਿ ਉਹ ਮੇਰੇ ਨਾਲ ਬਹੁਤ ਹੀ ਜ਼ਿਆਦਾ ਗੱਲ ਨਹੀਂ ਕਰਦੀ ਪਈ।
ਹੂੰ।
ਮੈਨੂੰ ਨਹੀਂ ਪਤਾ ਵੀ ਮੇਰੀ ਮਾਮੀ ਨੇ ਉਹਨਾਂ ਨੂੰ ਕੀ ਕਿਹਾ ਕੀ ਨਹੀਂ ਕਿਹਾ।
ਹੂੰ। ਜਦੋਂ ਤੁਹਾਡੇ ਤੋਂ ਇੰਨਾ ਪੈਸਾ ਮੰਗਿਆ ਜਾਂਦਾ ਸੀ, ਇਸ ਤਰੀਕੇ ਨਾਲ ਡਰਾਇਆ ਧਮਕਾਇਆ ਜਾਂਦਾ ਸੀ, ਫਿਰ ਤੁਸੀਂ ਵਾਪਸ ਕਿਵੇਂ ਆ ਗਏ? ਫਿਰ ਦਿੱਕਤਾਂ ਤਾਂ ਉਹਦੇ ਵਿੱਚ ਵੀ ਬਹੁਤ ਭੇਜੀਆਂ ਹੋਣਗੀਆਂ।
ਹਾਂਜੀ, ਉਹਨਾਂ ਨੇ ਮੈਨੂੰ ਜਦੋਂ ਕਿ ਕੁੱਟਮਾਰ ਕਰਨੀ ਸਟਾਰਟ ਕਰਤੀ, ਫਿਰ ਮੇਰੇ ਘਰਦਿਆਂ ਨੇ ਇਹਨੂੰ ਕਿਹਾ ਵੀ ਸਾਨੂੰ ਬੱਚਾ ਵਾਪਸ ਬੁਲਾ ਕੇ ਦੇ, ਵੀ ਮੇਰੇ ਬੱਚੇ ਨੂੰ ਟੌਰਚਰ ਕਰਦੇ ਆ।
ਹੂੰ।
ਉਸ ਤੋਂ ਬਾਅਦ ਇਹਨੇ ਸਾਡੇ ਤੋਂ ਇੱਕ ਡਰਾ ਧਮਕਾ ਕੇ ਪਰਨੋਟ ਭਰਵਾਇਆ ਅੱਸੀ ਹਜ਼ਾਰ ਰੁਪਏ ਦਾ ਮੇਰੇ ਘਰਦਿਆਂ ਤੋਂ।
ਹੂੰ। ਹੂੰ। ਓਕੇ।
ਹਾਂਜੀ।
ਅੱਸੀ ਹਜ਼ਾਰ ਦਾ ਪ੍ਰਮੋਟ ਪਰ ਨੋਟ ਭਰਵਾ ਕੇ ਫਿਰ ਤੁਹਾਨੂੰ ਵਾਪਸ ਭੇਜਿਆ ਗਿਆ?
ਹਾਂਜੀ।
ਭੇਜਿਆ ਉਹਨਾਂ ਨੇ ਹੈ ਕਿ ਚਲੀ ਜਾ ਸਕਦੀ ਹੈ?
ਹਾਂਜੀ, ਟਿਕਟ ਵਗੈਰਾ ਮੈਂ ਆਪਦਾ ਆਪ ਖਰੀਦਿਆ ਸੀਗਾ।
ਓਕੇ।
ਉਹਨਾਂ ਨੇ ਮੈਨੂੰ ਇੱਕ ਵਾਰੀ ਕਹਿਤਾ ਸੀ ਵੀ ਤੂੰ ਆਪਦਾ ਟਿਕਟ ਖਰੀਦ, ਅੱਸੀ ਹਜ਼ਾਰ ਰੁਪਏ ਦਾ ਪਰਨੋਟ ਭਰ ਤੇ ਜਾ।
ਹੂੰ। ਹੂੰ।
ਹਾਂਜੀ।
ਓਕੇ। ਤੇ ਫਿਰ ਹੁਣ ਹੁਣ ਤਾਂ ਤੁਸੀਂ ਆ ਗਏ, ਫਿਰ ਉਹ ਪੇਮੈਂਟ ਤੁਹਾਡੇ ਤੋਂ ਮੰਗਦੇ ਹੋਣਗੇ ਜਾਂ?
ਹਾਂਜੀ, ਉਹ ਕਹਿ ਰਹੀ ਆ ਵੀ ਜਦ ਕਿ ਤੁਸੀਂ ਪੇਮੈਂਟ ਮੈਨੂੰ ਪ੍ਰੋਵਾਈਡ ਨਾ ਕੀਤੀ ਤਾਂ ਮੈਂ ਤੁਹਾਡੇ ਤੇ ਕਾਨੂੰਨੀ ਕਾਰਵਾਈ ਕਰੂੰਗੀ।
ਜਦੋਂ ਤੁਹਾਨੂੰ ਇੱਧਰੋਂ ਭੇਜਿਆ ਗਿਆ ਤਾਂ ਰਿਸੀਵ ਕਰਨ ਤਾਂ ਜਿਹੜੇ ਆਏ ਹੋਣਗੇ ਤੁਹਾਨੂੰ, ਉਹ ਤਾਂ ਚੰਗੀ ਡੀਲ ਕੀਤੀ ਹੋਵੇਗੀ।
ਉਹ ਪਹਿਲੇ ਦਿਨ ਤਾਂ ਬਹੁਤ ਚੰਗੀ ਡੀਲ ਕਰਦੇ ਆ, ਕਹਿ ਦਿੰਦੀ ਆ ਕਿ ਮੈਂ ਤੇਰੀ ਭੈਣ ਆ, ਮੈਨੂੰ ਤੂੰ ਆਪਦੀ ਭੈਣ ਵਾਂਗੂ ਸਮਝ। ਬਟ ਜਦੋਂ ਉਸ ਤੋਂ ਬਾਅਦ ਜਦੋਂ ਪਤਾ ਲੱਗਦਾ ਹੌਲੀ ਹੌਲੀ ਬੱਚਾ ਉੱਥੇ ਨਹੀਂ, ਬੱਚੇ ਤੋਂ ਕੋਈ ਕੰਮ ਹੁੰਦਾ, ਮੈਂ ਬਿਮਾਰ ਹੋ ਗਈ ਸੀ, ਮੇਰੇ ਤੋਂ ਨਹੀਂ ਕੰਮ ਹੁੰਦਾ ਸੀ। ਉਸ ਤੋਂ ਬਾਅਦ ਵੀ ਉਹ ਵੀ ਮੇਰੇ ਨਾਲ ਕੋਈ ਬਹੁਤ ਚੰਗਾ ਬਿਹੇਵ ਨਹੀਂ ਕਰਦੀ ਸੀਗੀ।
ਹੂੰ।
ਜਦੋਂ ਉਹਨੂੰ ਉਹ ਘਰ ਵਾਲੇ ਬੁਲਾਉਂਦੇ ਸੀ ਤਾਂ ਉਹ ਵੀ ਮੈਨੂੰ ਕਹਿ ਦਿੰਦੀ ਸੀ ਇਹ ਡਰਾਮੇ ਕਰਦੀ ਆ। ਮਤਲਬ ਕਿ ਉੱਥੇ ਬੱਚੇ ਦੀ ਬਿਮਾਰੀ ਨੂੰ ਡਰਾਮਾ ਦੱਸਿਆ ਜਾਂਦਾ ਇੱਕ, ਕਿ ਡਰਾਮੇ ਕਰਦੇ ਆ ਇੰਡੀਆ ਦੇ ਵਿੱਚ, ਕਿ ਉਹ ਬਹੁਤ ਘਟੀਆ ਲਫ਼ਜ਼ ਯੂਜ਼ ਕਰਦੀ ਆ ਉੱਥੇ।
ਹੂੰ। ਕਈ ਵਾਰ ਤਾਂ ਇਦਾਂ ਵੀ ਹੁੰਦਾ ਕਿ ਬੱਚਾ ਇੱਧਰੋਂ ਗਿਆ ਜਾਂਦਾ, ਸੜਕਾਂ ਤੇ ਰੁਲਣ ਲਈ ਮਜਬੂਰ ਹੋ ਜਾਂਦਾ।
ਹਾਂਜੀ, ਜਦ ਕਿ ਉੱਥੋਂ ਬੱਚੇ ਨੂੰ ਕਹਿ ਦਿੰਦੇ ਆ ਵੀ ਦੋ ਲੱਖ ਰੁਪਏ ਪ੍ਰੋਵਾਈਡ ਕਰੋ, ਕੋਈ ਮਾਂ ਪਿਓ ਉੱਥੇ ਭਰ ਵੀ ਦਿੰਦਾ ਡਰਦਾ ਵੀ ਸਾਡਾ ਬੱਚਾ ਦੁਖੀ ਨਾ ਹੋਵੇ। ਮੇਰੇ ਕੋਲੇ ਨਹੀਂ ਸੀ ਉਸ ਟਾਈਮ ਤੇ। ਇਹਨਾਂ ਨੇ ਚਲੋ ਮੇਰੇ ਮਤਲਬ ਕਿ ਜਦੋਂ ਮੇਰੀ ਮਾਮੀ ਨੇ ਮੇਰੇ ਤੋਂ ਪਰਨੋਟ ਭਰਵਾਇਆ, ਉਸ ਤੋਂ ਬਾਅਦ ਰਾਤ ਨੂੰ ਮੈਨੂੰ ਮੈਡਮ ਲੈਣ ਆਈ, ਉਹਨੇ ਮੈਨੂੰ ਇਹ ਗੱਲ ਕਹੀ, ਜੇ ਤੂੰ ਮੈਂ ਅਭੀ ਕੇ ਹੁਣੇ ਟਿਕਟ ਨਹੀਂ ਲਏਂਗੀ ਤਾਂ ਮੈਂ ਤੈਨੂੰ ਇੱਥੇ ਸੜਕ ਤੇ ਛੱਡ ਦੂੰਗੀ, ਏਅਰਪੋਰਟ ਤੇ ਛੱਡ ਦੂੰਗੀ, ਬਿਠਾ ਦੂੰਗੀ ਏਅਰਪੋਰਟ ਤੇ।
ਓਕੇ।
ਉਸ ਤੋਂ ਬਾਅਦ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਤੇਰੀ।
ਕੋਈ ਰਿਸਪੋਂਸਿਬਿਲਟੀ ਨਹੀਂ ਸਾਡੀ।
ਨਹੀਂ ਜੀ, ਕੋਈ ਰਿਸਪੌਂਸਿਬਿਲਟੀ ਨਹੀਂ ਸਾਡੀ।
ਫਿਰ ਤੁਸੀਂ ਘਰੇ ਗੱਲ ਕੀਤੀ?
ਫਿਰ ਉਸ ਤੋਂ ਬਾਅਦ ਮੈਂ ਆਪਦੇ ਘਰੇ ਗੱਲ ਕੀਤੀ। ਉਸ ਤੋਂ ਬਾਅਦ ਜੋ ਵੀ ਮੁੰਡੇ ਸੀ, ਚਲੋ ਮੇਰੀ ਇੰਨੀ ਹੈਲਪ ਕੀਤੀ। ਉਸ ਤੋਂ ਬਾਅਦ ਮੇਰੇ ਘਰਦਿਆਂ ਨੇ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਮੈਨੂੰ ਰੱਖਿਆ ਆਪਦੇ ਕੋਲ ਚਾਰ ਦਿਨ।
ਉਹ ਤੁਹਾਡੇ ਨੌਨ ਸੀ ਜਾਂ ਅਨਨੋਨ ਸੀ?
ਅਨਨੋਨ ਸੀ।
ਉਹਨਾਂ ਨੇ ਤੁਹਾਡੀ ਮਦਦ ਕੀਤੀ, ਪਰ ਜਿਨ੍ਹਾਂ ਨੇ ਪੈਸੇ ਲਏ ਸੀ ਉਹਨਾਂ ਨੇ ਨਹੀਂ?
ਹਾਂਜੀ। ਉਹਨਾਂ ਨੇ ਮੇਰੀ ਕੋਈ ਮਦਦ ਨਹੀਂ ਕੀਤੀ। ਉਹ ਮੇਰੀ ਬਿਮਾਰੀ ਨੂੰ ਵੀ ਡਰਾਮਾ ਦੱਸਦੇ ਸੀਗੇ।
ਓਕੇ।
ਹਾਂਜੀ।
ਖਾਣ ਪੀਣ ਦਾ ਕਿੱਦਾਂ ਦਾ ਸੀ ਤੁਹਾਨੂੰ ਜਿਹੜਾ ਦਿੱਤਾ ਜਾਂਦਾ ਸੀ? ਆਪਦੇ ਕੋਲੋਂ ਹੁੰਦਾ ਸੀ ਤੁਹਾਡਾ ਤਨਖਾਹ ਚੋਂ ਜਾਂ ਉਹ ਉਹੀ ਦਿੰਦੇ ਸੀ?
ਜਿਹੜਾ ਥੋੜ੍ਹਾ ਮੋ ਥੋੜ੍ਹਾ ਬਹੁਤਾ ਖਾਣਾ ਪੀਣਾ ਦਿੰਦੇ ਆ ਉਹ, ਜਦ ਕਿ ਇੱਕ ਦਿਨ ਵੀ ਜਦੋਂ ਕਿ ਡੇਢ ਮਹੀਨੇ ਮੈਂ ਆਲੂ ਦੀ ਸਬਜ਼ੀ ਖਾਧੀ ਤਾਂ ਮੈਂ ਇੱਕ ਦਿਨ ਉਹਨਾਂ ਤੋਂ ਕਿਹਾ ਵੀ ਮੈਂ ਇੱਕ ਸ਼ਿਮਲਾ ਮਿਰਚ ਲੈ ਲਾਂ, ਬਟ ਉਹਨਾਂ ਨੇ ਇਹ ਗੱਲ ਕਹੀ ਹਾਫ ਪਾਈ, ਇੱਥੇ ਪੈਸੇ ਲੱਗਦੇ ਆ।
ਅੱਛਾ।
ਹਾਂਜੀ, ਆਪਦੇ ਪੈਸੇ, ਮਤਲਬ ਕਿ ਕੁੱਲ ਮਿਲਾ ਕੇ।
ਹਾਫ ਪਾਈ ਮਤਲਬ ਹਾਫ ਕੇਜੀ ਜਾਂ ਇੱਕ ਪੀਸ ਚੋਂ ਅੱਧੀ?
ਹਾਂ, ਨਹੀਂ, ਮਤਲਬ ਕਿ ਇੱਕ ਇਹ, ਹਾਂਜੀ, ਵੀ ਇਹਦੇ ਤੇ ਪੈਸੇ ਲੱਗਦੇ ਆ। ਜਦ ਕਿ ਉੱਥੇ ਕੋਈ ਸਾਡੇ ਤੋਂ ਗਲਤੀ ਨਾਲ ਵੀ ਕੋਈ ਚੀਜ਼ ਟੁੱਟ ਜੇ ਉਹਨਾਂ ਦੀ, ਉਹ ਵੀ ਸਾਡੀ ਸੈਲਰੀ ਚੋਂ ਪੈਸੇ ਕੱਟੇ ਜਾਂਦੇ ਆ।
ਓਕੇ। ਕੱਟੇ ਜਾਂਦੇ ਆ।
ਹਾਂਜੀ।
ਜਿਹੜਾ ਖਾਣਾ ਦਿੱਤਾ ਜਾਂਦਾ ਉਹ ਤਾਂ ਅੱਛਾ ਦਿੱਤਾ ਜਾਂਦਾ, ਉਹ ਜੇ ਥੋੜ੍ਹਾ ਦਿੱਤਾ ਜਾਂਦਾ ਪਰ ਅੱਛਾ ਤਾਂ ਹੋਵੇਗਾ।
ਅੱਛਾ ਹੁੰਦਾ, ਬਟ ਜੋ ਵੀ ਆਪਾਂ ਵੀ ਨੋਨ ਵੈਜ ਨਹੀਂ ਖਾਂਦੇ, ਬਟ ਉਹ ਵੀ ਬੱਚੇ ਨੂੰ ਖਾਣਾ ਪੈਂਦਾ ਫਿਰ ਉੱਧਰ।
ਨਹੀਂ, ਹੁਣ ਜਦੋਂ ਇੱਧਰ ਉੱਧਰ ਤੁਸੀਂ ਕਹਿ ਕੇ ਨੋਨ ਵੈਜ ਨਹੀਂ ਖਾਂਦੇ, ਪਰ ਜਦੋਂ ਬੱਚਾ ਜਾਂਦਾ ਕੋਈ ਸਿੱਖ ਫੈਮਿਲੀ ਚੋਂ ਆ, ਕੋਈ ਕਿੱਦਾਂ ਦੀ ਫੈਮਿਲੀ ਚੋਂ, ਕੋਈ ਹਿੰਦੂ ਆ, ਉਹ ਤਾਂ ਦੱਸਦੇ ਹੋਣਗੇ ਵੀ ਭਾਈ ਇਹ ਤਾਂ ਇੱਦਾਂ ਦਾ ਵਰਤਦੇ ਨਹੀਂ, ਫਿਰ ਉਹਨਾਂ ਲਈ ਤਾਂ।
ਸਿੱਖ ਨਹੀਂ, ਉੱਥੇ ਜੋ ਵੀ ਸਾਡਾ ਰਿਲੀਜ਼ਨ ਹੁੰਦਾ, ਆਪਾਂ ਇੱਧਰੋਂ ਸਿੱਖ ਕਮਿਊਨਿਟੀ 'ਚ ਜਾਂਦੇ ਹਾਂ, ਬਟ ਉੱਧਰ ਰਿਲੀਜ਼ਨ ਚੇਂਜ ਕੀਤਾ ਜਾਂਦਾ, ਉੱਧਰ ਕ੍ਰਿਸਚਨ ਦੱਸਿਆ ਜਾਂਦਾ। ਸਾਡਾ ਰਿਲੀਜ਼ਨ ਛੁਪਾਇਆ ਜਾਂਦਾ ਇੱਕ ਹਿਸਾਬ ਦਾ।
ਓਕੇ। ਵਿੱਚ ਬੱਚੇ ਨੂੰ ਵੇਚਣ ਦੇ ਲਈ ਉਹਨਾਂ ਨੂੰ ਦੱਸਿਆ ਜਾਂਦਾ ਕਿ ਤੁਹਾਡੀ ਕਮਿਊਨਿਟੀ ਦਾ ਹੈ।
ਹਾਂਜੀ। ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਇਹ ਬੱਚਾ ਸਿੱਖ ਕਮਿਊਨਿਟੀ ਦਾ, ਉਸ ਤੋਂ ਬਾਅਦ ਬੱਚੇ ਨੂੰ ਟੌਰਚਰ ਕੀਤਾ ਜਾਂਦਾ ਹੈ।
ਓਕੇ। ਤੁਸੀਂ ਜਿਹੜੀ ਇੱਧਰੋਂ ਪੈਸਿਆਂ ਦਾ ਅਰੇਂਜਮੈਂਟ ਕੀਤਾ ਸੀ, ਕਿੰਨਾ ਕੁ ਆਸਾਨੀ ਨਾਲ ਹੋ ਗਿਆ ਸੀ?
ਨਹੀਂ ਜੀ, ਕੋਈ ਆਸਾਨੀ ਨਾਲ ਨਹੀਂ ਹੋਇਆ। ਮੇਰੇ ਪਾਪਾ ਦੋ ਸਾਲ ਹੋ ਗਏ ਬੈੱਡ ਰੈਸਟ ਤੇ ਆ। ਅਸੀਂ ਦਸ ਰੁਪਏ ਵਿਆਜ ਤੇ ਚੱਕ ਕੇ ਸਾਰੇ ਪੈਸੇ ਇਕੱਠੇ ਕੀਤੇ ਸੀ।
ਘਰ ਵਿੱਚ ਕੋਈ ਕਮਾਉਣ ਵਾਲਾ ਹੈ ਹੋਰ?
ਨਹੀਂ ਜੀ, ਹੋਰ ਕੋਈ ਕਮਾਉਣ ਵਾਲਾ, ਬਸ ਮੇਰੇ ਮੰਮਾ ਦਿਹਾੜੀ ਦੱਪੇ ਜਾਂਦੇ ਆ।
ਓਕੇ।
ਹਾਂਜੀ।
ਇਹ ਤਾਂ ਤੁਹਾਡੀ ਮਾਮੀ ਨੂੰ ਤਾਂ ਇਹ ਹਾਲਾਤ ਪਤਾ ਹੋਣਗੇ ਘਰ ਦੇ?
ਹਾਂਜੀ, ਸਾਰੇ ਹਾਲਾਤ ਪਤਾ ਹੈ ਮੇਰੀ ਮਾਮੀ ਨੂੰ। ਇਹ ਮੇਰੀ ਮੰਮ ਅਸੀਂ ਮੇਰੇ ਘਰਦਿਆਂ ਨੇ ਦਸ ਰੁਪਏ ਵਿਆਜ ਤੇ ਪੈਸੇ ਇਕੱਠੇ ਵੀ ਅੱਸੀ ਹਜ਼ਾਰ ਰੁਪਇਆ ਮੇਰੇ ਘਰ ਦੇ ਲੈ ਕੇ ਜਾ ਰਹੇ ਸੀ, ਜੋ ਕਿ ਉਹ ਰਾਸਤੇ ਵਿੱਚ ਚੋਰੀ ਹੋ ਗਿਆ ਸੀ। ਉਸ ਤੋਂ ਬਾਅਦ ਸਾਡੇ ਲਈ ਬੜੀ ਮੁਸ਼ਕਲ ਹੋ ਗਈ ਸੀਗੀ।
ਓਕੇ।
ਹਾਂਜੀ।
ਤੇ ਪੈ ਪੈਸਿਆਂ ਦਾ ਅਰੇਂਜਮੈਂਟ ਤਾਂ ਤੁਹਾਡੇ ਤੋਂ ਹੁਣ ਵੀ ਕਹਿੰਦੇ ਹੋਣਗੇ ਕਰੋ।
ਹਾਂਜੀ, ਹੁਣ ਵੀ ਉਹਨੇ ਸਾਨੂੰ ਦੋ ਮਹੀਨਿਆਂ ਦਾ ਟਾਈਮ ਦਿੱਤਾ ਹੈ। ਜੇ ਅਸੀਂ ਦੋ ਮਹੀਨਿਆਂ ਤੱਕ ਉਹਨੂੰ ਪੈਸੇ ਨਹੀਂ ਦਿੰਦੇ ਅੱਸੀ ਹਜ਼ਾਰ ਰੁਪਏ, ਤਾਂ ਉਹ ਸਾਡੇ ਤੇ ਕਾਨੂੰਨੀ ਕਾਰਵਾਈ ਕਰੂਗੀ।
ਹੂੰ। ਤੁਸੀਂ ਇਹ ਕਹਾਣੀ ਤੁਹਾਡੇ ਤਾਂ ਹੱਡ ਬੀਤੀ ਹੈ, ਇਹਨੂੰ ਵੇਖ ਕੇ ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ ਜਿਹੜੇ ਹਜੇ ਵੀ ਚਾਹੁੰਦੇ ਆ ਕਿ ਅਸੀਂ ਬਾਹਰ ਜਾ ਕੇ ਫ- ਦੇਸ਼ ਵਿਦੇਸ਼ ਵਿੱਚ ਸੈੱਟ ਹੋ ਜਾਈਏ?
ਦੇਸ਼ ਵਿਸ਼ ਦੇਸ਼ ਵਿਦੇਸ਼ ਵਿੱਚ ਸੈੱਟ ਹੋਣਾ ਗਲਤ ਨਹੀਂ, ਬਟ ਇੱਦਾਂ ਦੇ ਏਜੰਟ ਤੋਂ ਬਚੋ ਜੋ ਕਿ fraud ਕਰਦੇ ਆ ਬੱਚਿਆਂ ਦੇ ਨਾਲ। ਕੁੜੀਆਂ ਨੂੰ ਹਾਊਸਮੇਟ ਦੇ ਵੀਜ਼ੇ ਤੇ ਨਹੀਂ ਭੇਜਣਾ ਚਾਹੀਦਾ। ਅਰਬ ਕੰਟਰੀ ਦੇ ਵਿੱਚ ਤਾਂ ਬਿਲਕੁਲ ਨਹੀਂ ਭੇਜਣਾ ਚਾਹੀਦਾ।
ਹੂੰ।
ਕੁੱਤਿਆਂ ਨਾਲੋਂ ਵੀ ਬੁਰਾ ਸਲੂਕ ਹੁੰਦਾ ਉੱਥੇ ਬੱਚੇ ਨਾਲ।
ਬਹੁਤ ਸਾਰੀਆਂ ਲੜਕੀਆਂ ਅਜਿਹੀਆਂ ਵੀ ਹੋਣਗੀਆਂ ਜਿਨ੍ਹਾਂ ਦਾ ਸਰੀਰਕ ਸ਼ੋਸ਼ਣ ਕੀਤਾ ਗਿਆ, ਪਰ ਉਹ ਇੱਧਰ ਹਜੇ ਆ ਹੀ ਨਹੀਂ ਸਕੀਆਂ।
ਹਾਂਜੀ, ਇੱਕ ਕੁੜੀ ਆਈ ਸੀ ਮੇਰੇ ਲਿੰਕ ਦੇ ਵਿੱਚ, ਉਹਦੇ ਨਾਲ ਮਤਲਬ ਕਿ ਇੱਦਾਂ ਹੋਣਾ ਸਟਾਰਟ ਹੋਇਆ ਸੀ, ਬਟ ਇਹਨਾਂ ਨੇ ਉਹਦਾ ਘਰ ਚੇਂਜ ਕਰਤਾ।
ਓਕੇ। ਓਕੇ।
ਹਾਂਜੀ।
ਕਿ ਕੋਈ ਇੱਦਾਂ ਦਾ ਕੇਸ ਤਾਂ ਨਹੀਂ ਵੇਖਿਆ ਜਿਹੜਾ ਮਾਪਿਆਂ ਦੀ ਨਜ਼ਰ 'ਚ ਤਾਂ ਬਾਹਰ ਗਿਆ ਪਰ ਉਹ ਹਜੇ ਹੋਵੇ ਹੀ ਨਾ ਕਿਤੇ?
ਨਹੀਂ, ਇੱਦਾਂ ਦਾ ਕੇਸ ਮੈਂ ਜੋ ਇਹਨਾਂ ਨੇ ਭੇਜਿਆ ਮੇਰੇ, ਮੈਂ ਬਹੁਤੀਆਂ ਕੁੜੀਆਂ ਨਾਲ ਮੇਰਾ ਲਿੰਕ ਨਹੀਂ ਬਣਿਆ ਉੱਥੇ।
ਇਹ ਮਿਲਣ ਵੀ ਨਹੀਂ ਦਿੰਦੇ ਹੋਣੇ ਕਿ ਮਿਲਣ ਦੇ ਦਿੰਦੇ?
ਨਹੀਂ ਜੀ, ਕਿਸੇ ਨੂੰ ਮਿਲਣ ਨਹੀਂ ਦਿੰਦੇ, ਸਾਨੂੰ ਘਰ ਤੋਂ ਬਾਹਰ ਪੈਰ ਰੱਖਣਾ ਵੀ ਅਲਾਉ ਨਹੀਂ ਹੁੰਦਾ।
ਓਕੇ।
ਹਾਂਜੀ, ਕਿਸੇ ਨੂੰ ਮਤਲਬ ਕਿ ਬੁਲਾਉਣਾ ਵੀ ਅਲਾਉ ਨਹੀਂ ਹੁੰਦਾ।
ਇੱਧਰੋਂ ਜੇ ਤੁਸੀਂ ਚਾਰ ਪੰਜ ਸਹੇਲੀਆਂ ਗਈਆਂ, ਤੁਸੀਂ ਉੱਥੇ ਜਾ ਕੇ ਤੁਹਾਡਾ ਆਪਸ ਵਿੱਚ ਕੰਟੈਕਟ ਖਤਮ?
ਨਹੀਂ ਜੀ, ਬਸ ਸਿਰਫ ਫੋਨ 'ਤੇ ਹੀ ਗੱਲਬਾਤ ਹੁੰਦੀ, ਅਦਰਵਾਈਜ਼ ਕੋਈ ਉਹ ਨਹੀਂ ਹੁੰਦਾ। ਫੇਸ ਟੂ ਫੇਸ ਨਹੀਂ ਕਦੇ ਵੀ ਦੇਖ ਸਕਦੇ ਅਸੀਂ ਦੋ ਸਾਲ ਤੋਂ ਪਹਿਲਾਂ।
ਓਕੇ।
ਹਾਂਜੀ।
ਕਿਵੇਂ ਦੇਖਦੇ ਹੋ ਜਿਹੜੀ ਪੰਜਾਬ ਦੀ ਜਾਂ ਹਰ ਪਿੰਡ ਦੀ ਇਹ ਸਥਿਤੀ ਹੋਈ ਪਈ ਹੈ ਕਿ ਬੱਚੇ ਨੂੰ ਬਾਹਰ ਭੇਜ ਦਿਓ, ਇੱਕ ਕੁੜੀ ਆ ਬਾਹਰ ਭੇਜ ਦਿਓ, ਇੱਕ ਮੁੰਡਾ ਬਾਹਰ ਭੇਜ ਦਿਓ, ਕੀ ਆਪਣੇ ਆਪ ਨੂੰ ਬਾਹਰ ਜਾਣ ਵਾਲੇ ਸੇਫ ਮੰਨਦੇ ਆ?
ਹਾਂਜੀ। ਹਾਂਜੀ। ਨਹੀਂ, ਮਤਲਬ ਕਿ ਸੇਫ ਆਪਾਂ ਕਹਿ ਸਕਦੇ ਹਾਂ, ਬਟ ਹਾਊਸਮੇਟ ਦੇ ਵੀਜ਼ੇ 'ਤੇ ਨਹੀਂ ਸੇਫ ਨਹੀਂ ਕੁੜੀਆਂ।
ਜੀ।
ਹਾਂਜੀ, ਅਰਬੀ ਅਰਬਨ Arab country ਦੇ ਵਿੱਚ ਤਾਂ ਬਿਲਕੁਲ ਵੀ ਸੇਫ ਨਹੀਂ ਆ ਕੁੜੀਆਂ ਹਾਊਸਮੇਟ ਦੇ ਵੀਜ਼ੇ 'ਚ।
ਮੌਸਮ ਦਾ ਕਿੰਨਾ ਕੁ ਇੱਧਰ ਨਾਲੋਂ ਤੁਹਾਨੂੰ ਲੱਗਿਆ?
ਇੱਧਰ ਨਾਲੋਂ ਤਾਂ ਬਹੁਤ ਜ਼ਿਆਦਾ ਫਰਕ ਆ, ਜਿੱਦਾਂ ਆਪਣੇ ਜੂਨ ਜੁਲਾਈ ਦੇ ਵਿੱਚ ਪੂਰੀ ਗਰਮੀ ਪੈਂਦੀ, ਉਸ ਹੁਣ ਇਸ ਟਾਈਮ 'ਤੇ ਉੱਥੇ ਇੰਨੀ ਹੀ ਗਰਮੀ ਆ।
ਜਨਵਰੀ ਫਰਵਰੀ ਚ ਇਸ ਸਮੇਂ ਉੱਧਰ ਇਸ ਤਰ੍ਹਾਂ ਦਾ ਮਾਹੌਲ ਹੈ ਜਿੱਦਾਂ ਆਪਣੇ ਜੂਨ ਜੁਲਾਈ ਦਾ।
ਸ਼ਾਇਦ ਮਾਹੌਲ ਚੇਂਜ ਹੋ ਜੇ। ਹਾਂਜੀ।
ਜੀ, ਓਕੇ। ਸੋ ਕਹਾਣੀ ਸੁਣ ਕੇ ਮੇਰੇ ਕੋਲੇ ਤਾਂ ਸ਼ਬਦਾਂ ਦਾ ਜਿਹੜਾ ਸੰਗ੍ਰਹਿ ਖਤਮ ਹੁੰਦਾ ਜਾਂਦਾ ਸੀ, ਕਿਉਂਕਿ ਇਹ ਸੋਚ ਕੇ ਮੈਂ ਕਿਸ ਤਰੀਕੇ ਦੇ ਨਾਲ ਇਹਦੀ ਪ੍ਰੈਜੈਂਟੇਸ਼ਨ ਕਰਾਂ ਜਾਂ ਕੀ ਕਹਾਂ ਕਿ ਤੁਸੀਂ ਰੁਕ ਜਾਓ, ਰੁਕ ਜਾਓ, ਰੁਕ ਜਾਓ, ਹੜ੍ਹ ਆਏ ਰੁਕ ਜਾਓ, ਕਿਉਂਕਿ ਇਹ ਕਹਾਣੀ ਸਿਰਫ ਇੱਕ ਕੋਮਲ ਦੀ ਨਹੀਂ, ਅਨੇਕਾਂ ਹੀ ਕੁੜੀਆਂ ਦੀ ਹੋ ਸਕਦੀ ਹੈ ਜਿਨ੍ਹਾਂ ਨੇ ਆਪਣੀ ਕਹਾਣੀ ਨੂੰ ਆਪਣੇ ਅੰਦਰ ਹੀ ਦੱਬਿਆ ਹੋਵੇਗਾ। ਅਸੀਂ ਕੁਝ ਕਾਰਨਾਂ ਕਰਕੇ ਆਇਡੈਂਟੀ ਰਿਲੀਵ ਨਹੀਂ ਕਰ ਸਕਦੇ, ਨਹੀਂ ਦਿਖਾ ਸਕਦੇ ਇਹਨਾਂ ਦੀ ਆਇਡੈਂਟੀ, ਕਿਹੜਾ ਪਿੰਡ ਹੈ ਜਾਂ ਕਿੱਥੋਂ ਦੇ ਰਹਿਣ ਵਾਲੇ ਆ, ਨਹੀਂ ਸ਼ੋਅ ਕਰ ਸਕਦੇ। ਪਰ ਮੇਨ ਮਕਸਦ ਸਾਡਾ ਇਹ ਸੀ ਕਿ ਅਸੀਂ ਕਿਤੇ ਨਾ ਕਿਤੇ ਉਹਨਾਂ ਲੋਕਾਂ ਨੂੰ ਠੱਲ ਪਾ ਸਕੀਏ ਜਿਨ੍ਹਾਂ ਨੂੰ ਸਿਰਫ ਪੈਸਾ ਚਾਹੀਦਾ, ਜਿਨ੍ਹਾਂ ਨੂੰ ਸਿਰਫ ਇਹ ਚਾਹੀਦਾ ਕਿ ਬਾਹਰ ਬੱਚਾ ਸੈੱਟ ਕਰ ਦਈਏ। ਕਰੋ, ਬਹੁਤ ਚੰਗੀ ਗੱਲ ਆ, ਬਾਹਰ ਸੈੱਟ ਕਰੋ, ਪਰ ਜਿਹੜੇ ਏਜੰਟ ਰਾਹੀਂ ਤੁਸੀਂ ਭੇਜ ਰਹੇ ਹੋ ਉਹਦੇ ਬਾਰੇ ਜਾਣ ਜ਼ਰੂਰ ਲਓ। ਹੁਣ ਜਿਸ ਭੈਣ ਦੀ ਕਹਾਣੀ ਸੁਣ ਰਹੇ ਆ ਉਹਨਾਂ ਦੀ ਤਾਂ ਰਿਸ਼ਤੇਦਾਰੀ ਹੈ, ਕਿਸ ਤੇ ਯਕੀਨ ਕਰੋਗੇ ਤੁਸੀਂ? ਅੱਜ ਦੇ ਸਮੇਂ ਦੇ ਵਿੱਚ ਤਾਂ ਅਜਿਹੀਆਂ ਕਹਾਣੀਆਂ ਵੀ ਦੇਖਣ ਨੂੰ ਮਿਲ ਗਈਆਂ ਕਿ ਪਿਓ ਆਪਣੀ ਕੁੜੀ ਦੇ ਨਾਲ ਵਿਆਹ ਕਰਵਾ ਕੇ ਬਾਹਰ ਜਾ ਰਿਹਾ, ਭੈਣ ਭਰਾ ਵਿਆਹ ਕਰਵਾ ਕੇ ਬਾਹਰ ਜਾ ਰਹੇ ਆ। ਇੱਥੋਂ ਤੱਕ ਇਹ ਤੋਂ ਪਹਿਲਾਂ ਇਹ ਵੀ ਕੇਸ ਮਿਲਿਆ ਕਿ ਕੁੜੀ ਆਈਲੈਟਸ ਦਾ ਬੜਾ ਚੱਕਰ ਚੱਲਿਆ ਸੀ, ਬਾਹਰ ਜਾਣ ਦੇ ਚੱਕਰ 'ਚ ਆਈਲੈਟਸ ਵਾਲੀ ਕੁੜੀ ਲੱਭੋ, ਕੁੜੀ ਭੇਜਤੀ, ਮਗਰੋਂ ਮੁੰਡਾ ਫਾਹਾ ਲੈਂਦਾ ਫਿਰਦਾ। ਇੰਨਾ ਕੁਝ ਵੇਖ ਕੇ ਵੀ ਅਸੀਂ ਸੁਧਰ ਨਹੀਂ ਸਕਦੇ ਤਾਂ ਫਿਰ ਅਸੀਂ ਸਾਨੂੰ ਸਮਝਾਉਣ ਵਾਲਾ ਤਾਂ ਫਿਰ ਰੱਬ ਵੀ ਨਹੀਂ ਸਕਦਾ ਸਮਝਾ ਸਕਦਾ। ਮੈਂ ਚੈਨਲ ਦੇ ਰਾਹੀਂ ਇਹੀ ਗੁਜ਼ਾਰਿਸ਼ ਕਰਾਂਗਾ ਕਿ ਜਦੋਂ ਤੁਸੀਂ ਕੋਈ ਵੀ ਅਜਿਹਾ ਕਦਮ ਚੱਕਦੇ ਆ ਤਾਂ ਸੋਚ ਸਮਝ ਕੇ ਕਦਮ ਚੱਕਿਓ। ਉਸ ਏਜੰਟ ਦੀ ਜਾਂ ਉਸ ਕੰਟਰੀ ਬਾਰੇ ਪੂਰੀ ਜਾਣਕਾਰੀ ਲੈ ਕੇ ਆਪਣੇ ਵਰਕ ਜਿਸ ਲਈ ਜਾ ਰਹੇ ਹੋ, ਜਾਂ ਸਟੱਡੀ ਲਈ ਜਾ ਰਹੇ ਹੋ ਜਾਂ ਵਰਕ ਪਰਮਿਟ ਤੇ ਜਾ ਰਹੇ ਹੋ, ਉਹਦੀ ਚੰਗੀ ਜਾਣਕਾਰੀ ਲੈ ਕੇ ਫਿਰ ਅਜਿਹਾ ਕਦਮ ਚੱਕੋ ਜੀ। ਅੱਜ ਤੱਕ ਕੋਮਲ ਨੇ ਆਪਣੀ ਕਹਾਣੀ ਸਾਂਝੀ ਕਰ ਦਿੱਤੀ, ਪਰ ਬੜੀਆਂ ਅਜਿਹੀਆਂ ਕੋਮਲ ਹੋਣਗੀਆਂ ਜਿਨ੍ਹਾਂ ਨੇ ਇਹ ਕਹਾਣੀ ਕਿਸੇ ਸਾਂਝੀ ਨਹੀਂ ਕੀਤੀ ਹੋਵੇਗੀ। ਪਤਾ ਨਹੀਂ ਕਿਸ ਤਰੀਕੇ ਦੇ ਨਾਲ ਕਿੰਨਾ ਕਿੰਨਾ ਸ਼ੋਸ਼ਣ ਲੜਕੀਆਂ ਦਾ ਹੁੰਦਾ। ਅਸੀਂ ਜੇ ਅੱਜ ਵੀ ਨਜ਼ਰਅੰਦਾਜ਼ ਕੀਤਾ ਤਾਂ ਫਿਰ ਮੈਂ ਕਹਾਂਗਾ ਕਿ ਖਤਮ ਆ। ਤੁਸੀਂ ਇਹ ਕਹਾਣੀ ਨੂੰ ਕਿਵੇਂ ਦੇਖਦੇ ਹੋ? ਕਮੈਂਟ ਰਾਹੀਂ ਜ਼ਰੂਰ ਜੁੜਨਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਅਸੀਂ ਉਹਨਾਂ ਲੋਕਾਂ ਤੱਕ ਕੁਝ ਨਾ ਕੁਝ ਮੈਸੇਜ ਦੇ ਸਕੀਏ ਜਿਹੜੇ ਆਪਣੇ ਬੱਚਿਆਂ ਦੀ ਰਿਸਪੈਕਟ ਕਰਦੇ ਨੇ, ਜਿਹੜੇ ਆਪਣੇ ਬੱਚਿਆਂ ਨੂੰ ਇੱਜ਼ਤਦਾਰ ਬਣਾਉਣਾ ਚਾਹੁੰਦੇ ਨੇ, ਜਿਹੜੇ ਆਪਣੇ ਬੱਚਿਆਂ ਨੂੰ ਚਾਹੁੰਦੇ ਨੇ ਕਿ ਅਸੀਂ ਘੱਟ ਖਾ ਲਾਂਗੇ ਪਰ ਚੰਗੇ ਸੁਸਾਇਟੀ ਵਿੱਚ ਰੱਖੀਏ। ਧੰਨਵਾਦ।